ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਦੋਸਤੋ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਪਿੰਡ ਸੁਰ ਸਿੰਘ ਦੀ। ਵੀਰ ਸੰਦੀਪ ਦੇ ਕੋਲ ਆਇਆ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਅੱਜ ਇਸ ਵੀਡੀਓ ਵਿੱਚ ਦੋਸਤੋ ਟੋਟਲ ਛੇ ਨਗ ਤੁਹਾਨੂੰ ਦਿਖਾਉਣੇ ਆ। ਚਾਰ ਵੈੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ, ਕੋਈ ਦੋ ਦੋ ਚੌਂ ਚੌਂ ਦਿਨਾਂ ਦੇ ਵਿੱਚ। ਇੱਕ ਵੈੜ ਗੱਭਣ ਦਿਖਾ ਦਾਂਗੇ, ਇੱਕ ਝੋਟੀ ਦੂਜਾ ਸੂਆ ਸੂਣ ਵਾਲੀ ਬਿਲਕੁਲ ਗੱਭਣ ਤਿਆਰ ਦਿਖਾ ਦਾਂਗੇ। ਇਹ ਦੋਸਤੋ ਛੇ ਨਗ, ਛੇ ਨਗਾਂ ਦੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਪੰਦਰਾਂ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਸੋ ਪਸ਼ੂ ਚੰਗੇ ਹੁੰਦੇ ਆ ਦੋਸਤੋ ਹਰ ਵਾਰ ਦੀ ਤਰ੍ਹਾਂ। ਸੋ ਫਸਟਲੀ ਰਿਕੁਐਸਟ ਹੁੰਦੀ ਆਪਣੇ ਸਾਰੇ ਖਰੀਦਦਾਰ ਵੀਰਾਂ ਨੂੰ ਵੀ ਦੋ ਡੰਗ ਨਹੀਂ, ਤਿੰਨ ਟਾਈਮ ਤੁਸੀਂ ਚੋ ਕੇ ਤਸੱਲੀ ਕਰ ਲਿਓ। ਜਿਹੜਾ ਪਸ਼ੂ ਸੂਇਆ ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਆ, ਉਹ ਵੀ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਸੋ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਰਹਿੰਦੇ ਆ ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਗੱਲਬਾਤ ਵੀਰ ਸੰਦੀਪ ਦੇ ਨਾਲ। ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਵੀਰ ਸੰਦੀਪ।
ਹੋਰ ਠੀਕ ਠਾਕ ਜੀ?
ਹੋਰ ਫਿਰ ਕਿਵੇਂ?
ਚੜ੍ਹਦੀ ਕਲਾ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ
ਹਾਂ, ਪੀਰੀਆਂ ਖਾਦਾਂ ਪਵਾ ਦੀਆਂ ਤਾਂ ਕੁੜਤਾ ਪਜਾਮਾ ਪੈ ਗਿਆ
ਹਾਂਜੀ ਹਾਂਜੀ ਇਹੋ ਰਹਿ ਗਈ ਜੀ ਬਸ, ਹੁਣ ਨਿਬੇੜਤਾ ਕੰਮ ਸੰਧੂ ਸਾਹਿਬ। ਹਾਂ
ਵੀ ਚਿੱਟੇ ਚੁੱਟੇ ਜੱਟਾਂ ਨੇ ਪਾ ਲਏ ਹੁਣ ਵੀ ਪਤਾ ਵੀ ਹੁਣ ਖਾਦ ਕੁੱਤਾ ਪੈ ਗਈਆਂ ਨੇ।
ਬਸ ਵਿਹਲੇ ਆਈ ਹੁਣ,
ਹਾਂ ਸਹੀ ਗੱਲ,
ਪਾਣੀ ਲਾਉਣਾ ਜੀ ਹੁਣ, ਬੱਤੀ ਆ ਗਈ ਤੇ ਲਾ ਕੇ ਮੁੜ ਕੇ ਵਿਹਲੇ ਜੀ।
ਠੀਕ ਆ, ਵਿਹਲੇ ਵਿਹਲੇ, ਠੀਕ ਹੈ ਜੀ।
ਹਾਂਜੀ ਹਾਂਜੀ ਆਈਆਂ ਮਾਲ ਇਹਨਾਂ ਕੱਢ ਕੱਢ ਲਈ ਉਹਨੇ ਸੰਧੂ ਸਾਹਿਬ ਨੇ ਨਾ ਕੁੜੀਆਂ ਕਿੱਥੇ ਜਾਇਆ ਜਾਂਦਾ ਬਾਹਰ।
ਮੈਨੂੰ ਲੱਗਦਾ ਚਲੋ ਬਹੁਤ ਵਧੀਆ ਸੁੱਖ ਨਾਲ ਅੱਜ ਵਧੀਆ ਚੰਗੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਆ।
ਬੜੀ ਕਿਰਪਾ ਗੁਰੂ ਰਾਮਦਾਸ ਦੀ ਸੰਧੂ ਸਾਹਿਬ। ਨਾਗ ਆਪਣੇ ਕੋਲ ਦਸ ਗਿਆਰਾਂ, ਚਲੋ ਆਪਾਂ ਪੰਜ ਛੇ ਹੀ ਵਿਖਾਉਣੇ ਅੱਜ, ਤੇ ਕੁਝ ਬਾਹਰ ਵੀ ਪਸ਼ੂ ਲਾਏ ਖੜੇ ਆਪਣੇ ਚਾਰ ਪੰਜ।
ਚਲੋ ਕੋਈ ਗੱਲ ਠੀਕ ਆ।
ਹਾਂਜੀ
ਲਓ ਦੋਸਤੋ, ਵੈਸੇ ਛੇ ਪਸ਼ੂ ਅੱਜ ਤੇ ਛੇਆਂ ਪਸ਼ੂਆਂ ਦੇ ਵਿੱਚੋਂ ਜਿਹੜੀ ਸ਼ੁਰੂਆਤ ਆ ਉਹ ਪਹਿਲੇ ਨੰਬਰ ਤੇ ਆਪਾਂ ਇਸ ਵੈੜ ਤੋਂ ਕਰ ਲਾਂਗੇ। ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ, ਇੱਕ ਰੰਗ ਬਲੈਕ। ਤੇ ਸੰਦੀਪ ਵੀਰ ਸੂਆ ਕਿੰਨਵਾਂ ਫਿਰ?
ਸੰਧੂ ਸਾਹਿਬ, ਚਲੋ ਆਪਾਂ ਕਹਿਣ ਨੂੰ ਘਰ ਵਾਲੇ ਨੇ ਦੂਜਾ ਆਖਿਆ, ਤੀਜਾ ਸੂਆ ਮੰਨ ਕੇ ਸੌਦਾ ਕਰਿਆ ਜਿਹੜੇ ਵੀਰ ਨੇ ਵੀ ਕਰਨਾ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਦੂਜਾ ਸੂਆ
ਦੂਜਾ ਕਿਹਾ, ਤੀਜਾ ਕਵਾਂਗੇ ਆਪਾਂ ਜੀ, ਤੀਜਾ ਮੰਨ ਕੇ ਲੈ ਲੈ, ਕੋਈ ਗੱਲ ਨਹੀਂ ਜੀ।
ਕੋਈ ਤੀਜਾ ਮੰਨ ਕੇ ਲੈ ਲੇ। ਠੀਕ ਆ ਜੀ। ਲਓ ਦੋਸਤੋ, ਕੋਈ ਤੀਜਾ ਸੂਆ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ ਸੰਧੂ ਸਾਹਿਬ,
ਤੇ ਅੱਛਾ, ਦਿਨ ਅੱਜ ਕਿੰਨੇ ਹੋ ਗਏ ਆ?
ਬਾਕੀ ਘਰ ਵਾਲੇ ਨੇ ਦੂਜਾ ਹੀ ਆਖਿਆ ਆਪਣਾ ਸੰਧੂ ਸਾਹਿਬ। ਸੰਧੂ ਸਾਹਿਬ ਇਹਨੂੰ ਪੰਜ ਛੇ ਦਿਨ ਹੋਏ ਸੂਈ ਨੂੰ, ਤਾਜ਼ਾ ਬਿਲਕੁਲ ਬੱਚਾ ਵਾ।
ਅੱਛਾ ਜੀ,
ਇਸ ਤਾਂ ਟਾਈਮ ਜਿਹੜਾ ਇਸ ਵੇਲੇ ਯਾਨੀ ਕਿ ਦੁੱਧ ਗਿਣ ਲਓ, ਬੌਲਾ ਗਿਣ ਲਓ, ਬੌਲੇ ਤੋਂ ਪਾਰ ਜੇ ਤੇ ਪੱਕੇ ਦੁੱਧ ਤੋਂ ਅਜੇ ਨਹੀਂ ਚੜੀ, ਯਾਨੀ ਕਿ ਪੱਕੇ ਦੁੱਧ ਤੇ ਨਹੀਂ ਚੱਲੀ ਅਜੇ, ਅਜੇ ਕੱਚੇ ਦੁੱਧ ਤੇ ਚੱਲਣ ਦੀ ਆ।
ਹਾਂਜੀ, ਹਾਂ ਠੀਕ ਆ ਜੀ, ਠੀਕ। ਮਗਰ ਬੱਚਾ ਹੈ ਨਾ?
ਉਹ ਅੱਛਾ ਆ ਗਿਆ ਸੰਧੂ ਸਾਹਿਬ। ਇਸ ਟਾਈਮ ਚਲੋ ਅਠਾਰਾਂ ਕਿਲੋ ਆਪਾਂ ਜਿੱਦਾਂ ਮਰਜ਼ੀ ਮਰਾਵਾਂਗੇ, ਤੁਸੀਂ ਸਤਾਰਾਂ ਕਿਲੋ ਦੀ ਗਾਰੰਟੀ ਮੇਰੇ ਤੋਂ ਲਓ, ਜਿੱਦਾਂ ਮਰਜ਼ੀ ਜਿਹੜਾ ਮਰਜ਼ੀ ਕੋਈ ਵੀਰ ਆ ਕੇ ਮੇਰੇ ਘਰ ਚਾਰ ਡੰਗ ਚੋਲੇ, ਤਸੱਲੀ ਕਰਾ ਦੂੰਗਾ।
ਠੀਕ ਹੈ ਬਸ। ਹੂੰ
ਕੰਡਾ ਆਪਦਾ ਨਾਲ ਲੈਵੇ, ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ।
ਹਾਂ
ਲਓ ਦੋਸਤੋ, ਸਤਾਰਾਂ ਕਿਲੋ ਬੌਲੇ ਤੇ ਆ, ਠੀਕ ਹੈ ਜੀ। ਤੇ ਬੌਲਾ ਮੰਨ ਲਏ, ਕੋਈ ਕੱਚਾ ਬੌਲਾ ਮੰਨ ਲਏ, ਹਜੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਦੱਸ ਦਿੱਤਾ ਵੀ ਜਿੰਨੇ ਕੁ ਦਿਨ ਹੋਏ ਆ ਸੂਈ ਨੂੰ।
ਅਜੇ ਮੈਲਾ ਮਾਰਨਾ ਸੰਧੂ ਸਾਹਿਬ, ਦੁੱਧ ਵੀਹ ਬਾਈ ਕਿਲੋ ਚਲੋ ਕੱਢ ਦੂਗੀ ਜੇ ਕੋਈ ਚੰਗਾ ਸਾਂਭੂਗਾ ਵੀਰ ਦੇ।
ਹਾਂ ਠੀਕ ਹੈ ਜੀ।
ਹਾਂਜੀ
ਲਓ ਜੀ, ਥਣ ਲੇਵੇ ਦੀ ਬੜੀ ਸਾਫ ਸੁਥਰੀ ਆ ਤੇ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ।
ਸੁਥਰੀ ਹੈ ਜਿੰਨੀ ਹੈਗੀ ਜੀ,
ਮਗਰ ਬੱਚਾ ਮੇਲ ਕਾਫ ਇਸ ਪਹਿਲੇ ਨੰਬਰ ਦੀ ਵੈੜ ਦੇ, ਠੀਕ ਆ।
ਥਣ ਥੁਣ ਬੜਾ ਚੰਗਾ ਲੱਗਾ ਸੰਧੂ ਸਾਹਿਬ।
ਸੋ ਥਣ ਬੜਾ ਸਵਾਦੀ, ਪੂਰਾ ਮੁੱਠੀ ਮੁੱਠੀ ਥਣ।
ਅਜੇ ਚਲੋ ਟਾਈਮ ਵੀ ਕਿਤੇ ਕਿੰਨਾ ਕੁ ਹੋਇਆ, ਸਵੇਰੇ ਚੋਈ ਵੀ ਛੇ ਵਜੇ ਆ।
ਤੇ ਹਾਂਜੀ ਹਾਂਜੀ ਤੇ ਸੋਹਣੇ ਲੇਵੇ ਆਰਡਰ ਦੇ ਵਿੱਚ ਆ ਦੋਸਤੋ। ਵੈਸੇ ਗਰਮੀ ਦਾ ਸੀਜ਼ਨ ਆ ਤੇ ਫਿਰ ਵੀ ਜਿਹੜਾ ਉਮੀਦ ਕਰਦੇ ਵੀ ਦੁੱਧ ਚੰਗਾ ਚਵਾ ਦੂਗੀ ਆ ਵੇਖੋ।
ਸੰਧੂ ਸਾਹਿਬ ਹੈ ਹੀ ਫਰਿੱਜ ਆਏ ਤੇ ਇਹਨੇ ਗਰਮੀ ਬਣਾਉਣੀ ਨਹੀਂ, ਰੋਚ ਆ।
ਹਾਂ
ਇਹੋ ਜਿਹੇ ਨਗ ਬੜੇ ਘੱਟ ਲੱਭਦੇ ਜੀ ਬਾਹਰੋਂ,
ਬਿਲਕੁਲ ਜੀ, ਠੀਕ ਹੈ ਜੀ,
ਵਜਨ ਲੋਡ ਵੀ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ। ਲਓ ਜੀ, ਫੁੱਲ ਵਜਨ ਵਾਲੀ ਆ ਦੋਸਤੋ, ਵਜਨ ਲੋਡ ਤੁਸੀਂ ਆਪ ਹੀ ਵੇਖ ਕੇ ਚੈੱਕ ਕਰ ਲਓ। ਵੈਸੇ ਚਲੋ ਬਿਲਕੁਲ ਪਸ਼ੂ ਇਹ ਸੂਏ ਨੂੰ ਥੋੜੇ ਦਿਨ ਹੀ ਹੋਏ ਆ ਤੇ ਹੈ ਨਿੱਗਰ ਆ ਪੂਰੀ, ਪਿੰਡੇ ਪੁੰਡੇ ਵਾਲੇ ਪਾਸਿਓਂ ਪੂਰੀ ਨਿੱਗਰ, ਪੂਰੀ ਭਾਰੀ ਆ ਵਜਨ ਲੋਡ ਵਾਲੀ, ਠੀਕ ਹੈ ਜੀ। ਤੇ ਚੋਣ ਜਾਣ ਵੀਰ ਸੰਦੀਪ ਐ ਓਕੇ ਰਿਪੋਰਟਾਂ।
ਇੱਕ ਨੰਬਰ ਸੰਧੂ ਸਾਹਿਬ, ਕਿਤੇ ਭੂਰ ਨਹੀਂ ਛੱਟਾਂ ਨੇ, ਪੋਲੀ ਰੂ ਵਰਗੀ ਹੈ ਜੀ, ਸਾਫ ਸੁਥਰੀ ਜਿੰਨੀ ਹੈਗੀ, ਚੋਣ ਬਹੁਤ ਜ਼ਿਆਦਾ ਖਰੀ ਹੈ ਜੀ, ਜਿੱਦਾਂ ਮਰਜ਼ੀ ਕੋਈ ਵੀਰ ਚੋਕੇ ਲੈ ਕੇ ਜਾਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ
ਬਾਕੀ ਥਣ ਥੁਣ ਚੰਗਾ ਲੱਗਾ ਸੰਧੂ ਸਾਹਿਬ, ਮਗਰੋਂ ਗੱਲ ਤੇ ਗਾਂ ਤੇ ਥਣ ਦੀ ਹੁੰਦੀ ਹੈ ਜੀ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਥਣ ਵੇਖੋ ਕਿੱਡਾ ਸਫਾਈ ਵਾਲਾ ਲੱਗਾ, ਬਾਕੀ ਚੱਡਾ ਵੀ ਚੰਗਾ ਸਾਫ ਹੈ।
ਲਓ ਜੀ, ਠੀਕ ਆ। ਤੇ ਸੰਦੀਪ ਇਹ ਮੁੱਲ ਕੀ ਕਰਦੇ ਵੀਰੇ, ਕਿੱਥੋਂ ਤੱਕ ਦੇਵਾਂਗੇ ਆਪਾਂ ਇਹ?
ਸੰਧੂ ਸਾਹਿਬ ਮੁੱਲ ਕਰਦੇ ਤਾਂ ਪਝੱਤਰ ਹਜ਼ਾਰ ਰੁਪਈਆ, ਪੈਂਹਠ ਹਜ਼ਾਰ ਦੀ ਦੇ ਦਈਏ ਜੀ ਮੈਂ ਨਾ।
ਅੱਛਾ, ਪੈਂਹਠ ਹਜ਼ਾਰ ਦੀ ਨਹੀਂ ਕਰੀਏ ਖੁੱਲਾ ਮਾਨਤਾਨ,
ਹਾਂਜੀ, ਫਿਰ ਸੱਠ ਹਜ਼ਾਰ ਦੀ ਦੇ ਦਈਏ, ਪੰਜ ਹਜ਼ਾਰ ਹੀ ਛੋਟ ਕਰ ਦਿੰਦੇ, ਹੁਣ ਸੌ ਰੁਪਈਆ ਛੋਟ ਹੀ ਹੋਣੀ ਜੇ ਇਹਦੇ ਵਿੱਚੋਂ, ਨਹੀਂ ਜ਼ਿਆਦਾ ਕੀ ਹੈਗੀ ਜੀ।
ਮੈਂ ਹੋਣ ਨਹੀਂ ਰਿਹਾ ਕੰਮ ਕੋਈ
ਨਹੀਂ ਨਹੀਂ, ਹੁਣ ਤਾਂ ਪੰਜ ਉਹਦਾ ਡਾ ਹੀ ਦਿੱਤਾ ਆਪਾਂ ਤੇ, ਆਪਾਂ ਬਾਹਠ ਨਹੀਂ ਆਖਿਆ, ਤਰੇਹਠ ਨਹੀਂ ਆਖਿਆ, ਤੁਹਾਡੇ ਕਹਿਣ ਤੇ ਪੰਜ ਹੀ ਡਾਤਾ।
ਹੈਂ। ਠੀਕ ਆ ਜੀ,
ਅੱਗੇ ਨਾ ਇੱਕ ਦਿਨ ਵੀਰ ਇੱਕ ਨੇ, ਚਲੋ ਮੈਂ ਲਈ ਕੱਲ੍ਹ ਹੀ ਆਪਣੇ ਤੋਂ ਜਿਹੜੀ ਵੀਡੀਓ ਤੁਸੀਂ ਪਾਈ ਆ, ਉਹ ਆਂਹਦਾ ਜੇ ਸੰਧੂ ਸਾਹਿਬ ਦੇ ਕਹਿਣ ਤੇ ਪੰਜ ਹਜ਼ਾਰ ਛੱਡਿਆ ਤੇ ਮੇਰੇ ਕਹਿ ਮੇਰੇ ਮੇਰਾ ਮਾਣ ਕੀ ਹੋਇਆ, ਤਾਂ ਮੈਂ ਕਿਹਾ ਫਿਰ ਤੁਹਾਡਾ ਵੀ ਹਜ਼ਾਰ ਰੁਪਈਆ ਕਰ ਦਿੰਦੇ, ਹੋਰ ਕੀ ਹੋਣਾ, ਉਹ ਚੋਂ ਬਚਿਆ ਤੇ ਕੱਖ ਨਹੀਂ, ਚਲੋ ਵੀਰ ਲੈ ਗਏ।
ਹਾਂਜੀ। ਆ ਸਾਡਾ ਕੀ ਹੋ ਕਰੋਗੇ? ਹਾਂ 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 ਬਿਲਕੁਲ ਜੀ ਬਿਲਕੁਲ। ਚਲੋ ਜੀ, ਇਹੋ ਹੀ ਪ੍ਰੇਮ ਪਿਆਰ ਹੁੰਦਾ।
ਹਾਂਜੀ, ਸੱਠ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ,
ਲਓ ਜੀ, ਸੱਠ ਹਜ਼ਾਰ ਦੀ ਦੋਸਤੋ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਸੋ ਸਤਾਰਾਂ ਕਿਲੋ ਕੱਚਾ ਬੋਲਾ ਮੰਨ ਲਿਓ, ਕੋਈ ਮੇਰਾ ਭਰਾ ਦੁੱਧ ਮੰਨ ਲਿਓ, ਕੱਚਾ ਬੋਲਾ ਮੰਨ ਲਿਓ, ਤੇ ਸਤਾਰਾਂ ਕਿਲੋ ਚੋ ਕੇ ਤੁਸੀਂ ਆਪਦੀ ਤਸੱਲੀ ਕਰ ਲਿਓ, ਠੀਕ ਆ।
ਛੋੜ ਕਰਾਂਗੇ ਜਿਹਦੇ ਵਿੱਚੋਂ ਤਸੱਲੀ ਕਰਕੇ ਖੜੇ, ਵੱਡੀ ਆ ਪੂਰੀ ਜੀ, ਬਾਕੀ ਜਿੰਨੀ ਵੇਲ ਵੇਖੋ ਕਿੱਡੀ ਮੋਟੀ ਆ ਸੰਧੂ ਸਾਹਿਬ ਇਹਦੀ।
ਭਾਰੀ ਆ, ਫੁੱਲ ਵੱਡੀ ਆ, ਸੋਹਣਾ ਕੱਦ ਕਾਠਾ, ਠੀਕ ਆ। ਮਿਲਕ ਵੇਣ ਵੀ ਕਾਫੀ ਮੋਟੀ, ਮੋਟੇ ਪਾਈਪਾਂ ਵਾਂਗੂ ਜਿਹੜੀ ਦੋਸਤੋ ਨਜ਼ਰ ਆ ਜਾਊਗੀ ਤੁਹਾਨੂੰ, ਠੀਕ ਆ ਜੀ। ਲੈ ਵੀ ਸੰਦੀਪ, ਅੱਗੇ ਆ ਦੂਜੇ ਨੰਬਰ ਤੇ ਆਪਣੇ ਕੋਲ ਆ ਵੀ ਕ੍ਰੋਸ ਵਿੱਚ ਹੀ ਆ,
ਹਾਂ, ਕ੍ਰੋਸ 'ਚ ਹੀ ਆ ਗਈ ਸੰਧੂ ਸਾਹਿਬ, ਦੂਜਾ ਸੂਆ ਸੂਈ ਆ ਜੀ ਇਹ, ਸਵੇਰੇ ਛੇ ਕਿਲੋ ਚੋਈ ਆ ਨੇ, ਸਵੇਰੇ ਹੀ ਯਾਰ ਪਾਈ ਜੇ, ਚੋਣ ਬਹੁਤ ਚੰਗੀ ਨਿਕਲੀ ਆ, ਵੱਛਾ ਦਿੱਤਾ ਜੀ ਇਹਨੇ ਮਗਰ, ਮਾਰਨਿੰਗ ਸੂਈ ਆ ਜੀ।
ਠੀਕ ਆ ਜੀ, ਠੀਕ ਹੈ ਜੀ। ਅੱਛਾ ਜੀ, ਅੱਜ ਮਾਰਨਿੰਗ। ਲਓ ਜੀ, ਅੱਜ ਹੀ ਸਵੇਰ ਦੋਸਤੋ ਸੂਈ ਆ, ਜੇਰ ਜੂਰ ਪੈ ਗਈ।
ਜੇਰ ਦੀ ਵੀਡੀਓ ਸਾਰੀ ਵੀਡੀਓ ਆਪਾਂ ਵਿਖਾ ਦਾਂਗੇ ਸੰਧੂ ਸਾਹਿਬ।
ਜੇਰ ਜੂਰ ਦੀ ਵੀਡੀਓ ਤੁਹਾਨੂੰ ਮਿਲ ਜੂਗੀ, ਕਿਸੇ ਭਰਾ ਨੇ ਪੂਰੀ ਤਸੱਲੀ ਕਰਨੀ ਆ, ਕੋਈ ਸ਼ੱਕ ਕਿੰਤੂ ਪਰੰਤੂ ਚ ਨਾ ਰਹੋ, ਠੀਕ ਆ ਜੀ।
ਹਾਂਜੀ, ਬਾਕੀ ਠੰਡੀ ਧੀਰੀ ਸੰਧੂ ਸਾਹਿਬ ਬਹੁਤ ਜ਼ਿਆਦਾ ਇੱਧਰ ਦੇਖੋ, ਤਾਂ ਬੱਚਾ ਛੱਡਣ ਦੀ ਵੀ ਲੋੜ ਨਹੀਂ।
ਪੂਰੀ ਵੀਡੀਓ ਮਿਲ ਜੂਗੀ ਤੁਹਾਨੂੰ। ਹਾਂ ਹੋ ਹੈ ਵੀ ਦੂਜੇ ਤੀਜੇ ਹੋਊਗੀ।
ਦੂਜਾ ਸੂਆ,
ਲਓ ਜੀ, ਦੂਜਾ ਸੂਆ, ਠੀਕ ਆ ਜੀ। ਅੱਜ ਮਾਰਨਿੰਗ ਸੂਈ ਆ, ਮਗਰ ਵੱਛਾ, ਵੱਛਾ ਹੀ ਹੈ ਨਾ?
ਹਾਂਜੀ ਬੱਚਾ ਸੰਧੂ ਸਾਹਿਬ ਤੋਰੀਏ ਜੀ,
ਹਾਂ ਤੋਰੋ ਜੀ, ਮਗਰ ਵੱਛਾ, ਠੀਕ ਆ ਜੀ। ਬਾਕੀ ਪ੍ਰਿੰਟ ਪ੍ਰਿੰਟ ਬਹੁਤ ਵਧੀਆ, ਕ੍ਰੋਸ ਅੰਗ ਦੇ ਵਿੱਚ ਹੈ, ਐਚ ਐਫ ਤੇ ਜਰਸੀ, ਜਰਸੀ ਪੱਖ ਵੀ ਹੈਗਾ, ਠੀਕ ਆ ਜੀ।
ਬਹੁਤ ਚੰਗੀ ਵੱਛੀ ਆ ਸੰਧੂ ਸਾਹਿਬ,
ਕ੍ਰੋਸ ਅੰਗ ਆ, ਜਰਸੀ ਪੱਖ ਆ।
ਬੂਥੀ ਵੱਲੋਂ ਜਰਸੀ ਪਾਖਿਆ ਤੇ ਬਾਕੀ ਸੁਥਰੀ ਆ ਜਿੰਨੀ ਹੈਗੀ ਸੰਧੂ ਸਾਹਿਬ।
ਹਾਂ
ਦੂਜਾ ਸੂਆ, ਅਜੇ ਵੱਛੀ ਸੂ ਸੁਆ ਆਈ ਆ, ਖਾ ਪੀ ਕੇ ਬਣ ਜਾਣੀ ਆ।
ਹੂੰ ਬਿਲਕੁਲ ਜੀ ਬਿਲਕੁਲ।
ਅੱਛਾ ਸੰਦੀਪ, ਪਹਿਲੀ ਚਵਾਈ ਫਿਰ ਕਿੰਨੇ ਵਜੇ ਕੀਤੀ ਸੁਬਾਹ?
ਸੰਧੂ ਸਾਹਿਬ ਇਹ ਚੋਈ ਆ ਸਵੇਰੇ ਸੂਈ ਆ, ਜੇ ਕੋਈ ਰੱਬ ਤੁਹਾਡਾ ਭਲਾ ਕਰੇ ਚਾਰ ਕੁ ਵਜੇ ਤੇ ਛੇ ਸਾਢੇ ਛੇ ਜੇਰ ਪਾਈ ਹੈ, ਅੱਠ ਵਜੇ ਦੀ ਚਵਾਈ ਹੋਈ ਹੈ ਇਹਦੀ।
ਚਾਰ ਵਜੇ ਮਾਰਨਿੰਗ। ਠੀਕ ਆ,
ਹਾਂਜੀ, ਇੱਕੋ ਚਵਾਈ ਕੀਤੀ ਸਵੇਰੇ ਜਿਹੜਾ ਚਾਰ ਸਾਢੇ ਚਾਰ ਕਿਲੋ ਦੁੱਧ ਚੋਇਆ, ਉਹ ਵੀ ਮੁੜ ਕੇ।
ਠੀਕ ਹੈ ਜੀ, ਠੀਕ। ਤਾਂ ਦੋਸਤੋ ਚਾਰ ਸਾਢੇ ਚਾਰ ਕਿਲੋ ਬੌਲਾ ਜਿਹੜਾ ਪਹਿਲੇ ਡੰਗ ਦੀ ਚਵਾਈ ਅੱਠ ਕੁ ਵਜੇ ਹੋਈ ਆ। ਤੇ ਥਣ ਵੇਖੋ ਤੁਸੀਂ ਕਿਹੜਾ ਲੱਗਾ ਕਰਮ ਵਾਲੀ ਨੂੰ, ਪੂਰੇ ਲੰਬੇ ਥਣ ਆ, ਮੁੱਠੀ ਮੁੱਠੀ ਥਣ, ਦੂਰਾ ਥਣ ਲੱਗਾ, ਠੀਕ ਹੈ ਜੀ। ਤੇ ਮਗਰ ਬੱਚਾ, ਅੱਜ ਮਾਰਨਿੰਗ ਸੂਈ ਹੈ ਬਿਲਕੁਲ ਤਾਜੀ, ਤੇ ਜੇਰ ਜੂਰ ਇਸੇ ਫਾਰਮ ਦੇ ਉੱਪਰ ਹੀ ਪੈ ਚੁੱਕੀ ਸੀ ਇਹਦੀ, ਠੀਕ ਹੈ।
ਬਾਕੀ ਜਰਸੀ ਦਾ ਪੱਖ ਵੀ ਵਿੱਚ ਹੈਗਾ, ਸੁਥਰੀ ਜਿੰਨੀ ਹੈਗੀ ਵਛੀ,
ਹੂੰ ਲਓ ਵੀ, ਬਾਕੀ ਹਵਾਨੇ ਲੇਵੇ ਵਾਲੇ ਪਾਸੇ ਦੋਸਤੋ ਕੋਈ ਕਿੰਤੂ ਪਰੰਤੂ ਨਹੀਂ ਗੀ, ਥਣ ਬਹੁਤ ਵਧੀਆ, ਠੀਕ ਆ, ਬਹੁਤ ਸੋਹਣਾ ਥਣ ਆ, ਵੇਖੋ ਲੰਮੇ ਥਣ ਆ, ਠੀਕ ਆ।
ਸਫਾਈ ਹੈ ਜਿੰਨੀ ਹੈਗੀ ਸੰਧੂ ਸਾਹਿਬ, ਸਾਫ ਸੁਥਰੀ।
ਸੰਦੀਪ ਵੀਰੇ ਦੇਵਾਂਗੇ ਕਿੰਨੇ ਦੀ ਆਪਾਂ? ਹਾਂ ਨਾ ਜੀ।
ਸੰਧੂ ਸਾਹਿਬ ਬਿਲਕੁਲ ਜਾਇਜ਼ ਹੀ ਲਈਏ ਤਾਂ ਜਾਇਜ਼ ਹੀ ਦੇ ਦੇਣੀ ਆ।
ਆ
ਮੁੱਲ ਕਰਦੇ ਆ ਆਪਾਂ ਪਚਵੰਜਾ ਹਜ਼ਾਰ ਰੁਪਈਆ, ਵੱਛੀ ਪਚਵੰਜਾ ਹਜ਼ਾਰ ਦੀ ਆ, ਸੰਤਾਲੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ, ਸੰਤਾਲੀ ਹਜ਼ਾਰ ਦੀ ਜਾਣ ਦਿਓ ਜੀ।
ਹੂੰ ਹੂੰ ਸੰਤਾਲੀ ਹਜ਼ਾਰ ਦੀ ਨਹੀਂ, ਆਪੇ ਕਰਦੀ ਹੈ ਮਾਨਤਨ ਖੁੱਲਾ।
ਫਿਰ ਦੋ ਹਜ਼ਾਰ ਹੋਰ ਛੱਡ ਦਿਓ, ਪੰਤਾਲੀ ਹਜ਼ਾਰ ਦੀ ਜਾਣ ਦਿਓ, ਇਹਦੇ ਵਿੱਚੋਂ ਸੌ ਰੁਪਈਆ ਛੋੜ ਹੀ ਹੋਣੀ ਸੰਧੂ ਸਾਹਿਬ ਹੁਣ, ਗੁੰਜਾਇਸ਼ ਨਹੀਂ ਹੈਗੀ ਹੁਣ, ਬਿਲਕੁਲ ਗੁੰਜਾਇਸ਼ ਨਹੀਂ ਹੈਗੀ ਹੁਣ।
ਠੀਕ ਹੈ ਜੀ, ਅੱਛਾ ਠੀਕ ਆ, ਬਿਲਕੁਲ ਬਿਲਕੁਲ।
ਤੁਸੀਂ ਆਪ ਸਿਆਣੇ, ਮੁੱਲ ਨੇ ਮਾਲ ਲੈਣਾ ਪੈਂਦਾ। ਚਲੋ ਹਜ਼ਾਰ ਪੰਦਰਾਂ ਹੋ ਜਾਏ ਪੰਦਰਾਂ ਚ ਠੀਕ ਹੈ।
ਲਓ ਦੋਸਤੋ, ਬਾਕੀ ਜਿੰਨੇ ਵੀ ਆ ਪਲੀ ਪਲੀਤੀ ਆ ਕਰਮ ਵਾਲੀ, ਸੂ ਸਵਾਦ ਵਿੱਚ ਇੱਕ ਵਾਰੀ ਪਸ਼ੂ ਆਏ ਆ, ਠੀਕ ਆ, ਹੈ ਵਜਨ ਵਾਲੀ ਆ, ਇਹ ਨਹੀਂ ਵੀ ਹੈਗਾ ਹੱਡ ਰੋਲਦੇ ਪਏ ਪਸ਼ੂ ਦੇ, ਵੀ ਪੂਰੀ ਵਜਨ ਵਾਲੀ ਆ, ਰਾਜੀ ਆ, ਸੂ ਸਵਾਦ ਦੇ ਵਿੱਚ ਆਈ ਆ।
ਬਾਕੀ ਸੰਧੂ ਸਾਹਿਬ ਇੰਨੇ ਦੀ ਬਾਹਰੋਂ ਨਹੀਂ ਮਿਲਣੀ ਵੱਛੀ ਕਿਸੇ ਨੂੰ, ਸੂਸਵਾ ਚਾਹੀਏ ਜੇ ਜੀ।
ਸੋ ਸਾਰੇ ਵੀਰ ਜਾਣਦੇ ਆ, ਜਿੱਡਾ ਮਰਜ਼ੀ ਨਿੱਗਰ ਰਾਜੀ ਪਸ਼ੂ ਹੋਵੇ, ਇੱਕ ਵਾਰੀ ਤਹਿ ਜੀ ਲਾ ਜਾਂਦਾ, ਠੱਪਿਆ ਜਿਹਾ ਜਾਂਦਾ। ਫਿਲਹਾਲ ਸੋਹਣੇ ਭਾਰੇ ਪੇਟ ਦੇ ਵਿੱਚ, ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ, ਆਹ ਦੇਖੋ ਜੀ।
ਬਹੁਤ ਸੋਹਣੀ ਸੰਧੂ ਸਾਹਿਬ ਕ੍ਰੋਸ ਆਉਂਦੀ, ਗਰਮੀ ਇਹਨੇ ਨਹੀਂ ਮਨਾਉਣੀ।
ਹਾਂ ਠੀਕ ਹੈ ਜੀ, ਬਾਕੀ ਫੈਸ਼ਨ ਡਿਜ਼ਾਈਨ ਬੜਾ ਚੰਗਾ, ਆਹ ਦੇਖੋ ਜੀ।
ਅੱਜ ਮਾਲ ਆਪਣੇ ਕੋਲ ਸਾਰੇ ਕ੍ਰੋਸ ਜਾਏ, ਬਹੁਤ ਸੁਥਰੀ ਵੱਛੀ ਹੈ ਜੀ, ਭਾਅ ਬਹੁਤ ਚੰਗਾ ਹੋ ਗਿਆ ਜੀ ਨਾਲੇ।
ਹਾਂ ਬਿਲਕੁਲ ਸ਼ਹਿਦ ਵਰਗੇ ਮਿੱਠੇ ਮਿੱਠੇ ਜਿਹੇ ਭਾਅ ਨੇ ਭਰਾਵੋ, ਤੇ ਲੈਣ ਦੇਣ ਵਾਲੀ ਗੱਲਬਾਤ ਹੀ ਆ, ਠੀਕ ਆ ਜੀ, ਵਿੱਚੋਂ ਕੋਈ ਕਸਰ ਕੁਸਰ ਆ ਉਹ ਰੱਸਾ ਛੜਾਈ ਹਾਂ
ਸੰਧੂ ਸਾਹਿਬ ਜਾਇਜ਼ ਮੁੱਲ ਕਰਦੇ ਕਰਕੇ ਤਾਂ ਆਪਾਂ ਇੱਕ ਦਿਨ ਛੱਡ ਕੇ ਇੱਕ ਦਿਨ ਵੀਡੀਓ ਪਾਈ ਜਾਂਦੇ, ਮਾਲ ਆਪਣਾ ਵਿਕੀ ਜਾਂਦਾ ਜੀ। ਤੇ ਜੇ ਮੁੱਲ ਗਲਤ ਕਰਾਂਗੇ ਤੇ ਮਾਲ ਕਿੱਥੋਂ ਵਿਕੂਗਾ ਸੰਧੂ ਸਾਹਿਬ?
ਵਿਕੀ ਜਾਂਦਾ ਜੀ। ਸਹੀ ਹੈ ਜੀ, ਸਹੀ ਹੈ।
ਇਹ ਆ ਗਈ ਸੰਧੂ ਸਾਹਿਬ,
ਲਓ ਦੋਸਤੋ, ਇੱਕ ਤੀਜੇ ਨੰਬਰ ਤੇ ਹੋਰ ਵੈੜ ਜਿਹੜੀ ਇਹ ਆ ਗਈ ਆ, ਇਹ ਵੀ ਅੱਜ ਭਲਕੀ ਸੂਈ।
ਇਹ ਵੀ ਕ੍ਰੋਸ ਚ। ਹਾਂਜੀ, ਕੱਲ ਦੀ ਸੂਈ ਵੱਛੀ ਵੇਖੋ ਕਿੱਡੀ ਟੌਪ ਦੀ ਦਿੱਤੀ ਇਹਨੇ।
ਲਓ ਜੀ, ਬੁਲਬੁਲ ਦਾ ਬੱਚਾ ਇਹਨੂੰ ਕਹਿੰਦੇ ਆਪਾਂ, ਬੁਲਬੁਲ ਦਾ ਬੱਚਾ ਦੇਖੋ,
ਇਹਦੀ ਆਪਣੇ ਕੋਲ ਇਹਦੀ ਵੀ ਜੇਰ ਜੂਰ ਦੀ ਵੀਡੀਓ ਸਾਰੀ ਹੈਗੀ ਸੰਧੂ ਸਾਹਿਬ।
ਠੀਕ ਆ। ਵੱਛੀ ਵੇਖੋ ਕਰਮ ਵਾਲੀ ਬਹੁਤ ਸੋਹਣੀ, ਠੀਕ ਆ ਜੀ। ਆਹ ਵੇਖੋ ਜੀ, ਚੀਨੇ ਕਬੂਤਰ ਵਰਗੀ ਆ ਕਰਮ ਵਾਲੀ, ਆਹ ਵੇਖੋ ਜੀ, ਹੈਂ ਲੈ ਵੀ ਬਹੁਤ ਪਿਆਰੀ ਵੱਛੀ ਆ, ਚੰਗੇ ਸੀਮਨ ਦੀ ਜਾਪਦੀ ਆ।
ਮੈਂ ਨਾ ਪਰੇ ਗੱਲਾਂ ਸੰਧੂ ਸਾਹਿਬ, ਕੰਨ ਵੇਖੋ ਲੱਗਾ ਨਿੱਕਾ ਨਿੱਕਾ,
ਸੋ ਆਪ ਸੰਦੀਪ ਇਹ ਕਿੰਨਵਾਂ ਸੂਆ ਮੰਨਦੇ ਆਪਾਂ?
ਚੰਗੇ ਦੀ ਚੰਗੇ ਦੀ। ਸੰਧੂ ਸਾਹਿਬ ਦੂਜਾ ਸੂਆ ਉਹਨਾਂ ਕਿਹਾ ਕਿ ਚਾਹੇ ਕੋਈ ਤੀਜਾ ਵੀ ਮੰਨ ਲਿਆ, ਆਪਦੀ ਸਮਝਣਾ ਲਵੇ ਜਿਹੜੇ ਵੀਰ ਨੇ ਲੈਣੀ।
ਹੂੰ ਲਓ ਵੀ ਭਰਾਵੋ, ਚਾਹੇ ਦੂਜਾ ਚਾਹੇ ਮੰਨ ਲਿਓ ਤੀਜਾ, ਠੀਕ ਆ।
ਹਾਂਜੀ,
ਤੇ ਬਾਕੀ ਆਪਦੀ ਸਮਝੋ ਤੁਸੀਂ ਵੇਖ ਲਿਓ, ਜਿਹੜਾ ਗੱਲ ਮੁੱਕਦੀ ਦੋਸਤੋ ਥਣ ਲੇਵੇ ਦੀ, ਥਣ ਲੇਵਾ ਬਹੁਤ ਸਾਫ ਸੁਥਰਾ, ਚਾਰੇ ਥਣ ਸੋਹਣੀ ਵੰਡ ਤੇ ਆ, ਤੇ ਹੈ ਵੀ ਪੂਰਾ ਹੱਥੀ ਚਵਾਈ ਦਾ ਥਣ।
ਹੈ ਵੀ ਹੱਥੀਂ ਚਵਾਈ ਲਾ, ਹੈ ਵੀ ਠੰਡੀ, ਕੋਈ ਉਹੋ ਜਿਹੀ ਸ਼ੂਗਰ ਪੁਣਾ ਨਹੀਂ ਹੈਗਾ।
ਹਾਂ ਤੇ ਸੰਦੀਪ ਦੋ ਕੁ ਚਵਾਈਆਂ ਹੋ ਗਈਆਂ ਇਹਦੀਆਂ
ਇਹ ਸੰਧੂ ਸਾਹਿਬ ਇਹਦੀ ਇੱਕੋ ਚਵਾਈ ਇਹਦੀ ਵੀ ਹੋਈ ਆ, ਇੱਕ ਰਾਤੀ ਤੇ ਇੱਕ ਸਵੇਰੇ, ਦੋ ਹੋ ਗਈਆਂ ਜੀ।
ਤੇ ਅੱਜ ਮਾਰਨਿੰਗ। ਠੀਕ ਹੈ ਜੀ।
ਹਾਂਜੀ, ਕੱਲ ਦੀ ਸੂਈ ਹੈ ਜੀ।
ਬੋਲਾ ਬੂਲਾ ਕੀ ਸਥਿਤੀ ਹੈ ਬੋਲੇ ਦੀ?
ਬੋਲਾ ਆਈਟਮ ਅੱਠ ਕਿਲੋ ਮੰਨ ਕੇ ਕੋਈ ਸੌਦਾ ਕਰੇ ਵੀਰ, ਅੱਠ ਹੋਵੇ ਸੱਤ ਹੋਵੇ, ਇੱਥੇ ਕੀ ਹੈ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਅੱਠ ਸੱਤ ਕਿਲੋ ਬੋਲਾ ਹੈ, ਠੀਕ ਹੈ।
ਬਾਕੀ ਚਵਾਈ ਦੀ ਇੱਕ ਨੰਬਰ ਸੰਧੂ ਸਾਹਿਬ,
ਤੇ ਬੱਚਾ ਮਗਰ ਬਹੁਤ ਖੂਬਸੂਰਤ ਬੱਚੀ, ਫੀਮੇਲ ਆ, ਟੌਪ ਦੀ ਬੱਚੀ ਪਾਈ ਹੈ ਕਰਮਾਂ ਵਾਲੀ, ਠੀਕ ਹੈ ਜੀ।
ਪੱਚੀ ਬਾਹਲੀ ਟੌਪ ਦੀ ਹੈ ਸੰਧੂ ਸਾਹਿਬ।
ਸੋ ਚੰਗਾ ਸੀਮਨ ਰਖਵਾਇਆ ਕਿਸੇ ਵੀਰ ਨੇ, ਤੇ ਬੱਚਾ ਬਹੁਤ ਖੂਬਸੂਰਤ ਆ ਮਗਰ। ਤੇ ਬਾਕੀ ਚੌਂ ਥਣਾਂ ਦੀ ਚੋਣ ਚਣ ਸੰਦੀਪ ਠੀਕ ਆ।
ਇੱਕ ਨੰਬਰ ਸੰਧੂ ਸਾਹਿਬ, ਇੱਕ ਨੰਬਰ।
ਸੋ ਇੱਕ ਵਾਰੀ ਦੋਸਤੋ ਸੂਸਵਾ ਦੇ ਵਿੱਚ ਆਈ ਆ, ਜਿਵੇਂ ਬਿਲਕੁਲ ਦੋ ਚਵਾਈਆਂ ਹੋਈਆਂ, ਕੱਲ੍ਹ ਹੀ ਸੂਈ ਆ ਤੇ ਦੋ ਚਵਾਈਆਂ ਹੋਈਆਂ ਇਸ ਵੈੜ ਦੀਆਂ, ਠੀਕ ਆ। ਆਹ ਦੇਖੋ,
ਪੱਕੇ ਦਾ ਸੰਧੂ ਸਾਹਿਬ ਡੰਗਰ ਰਹਿ ਰਹੇ ਪੈਰ ਤੇ ਬੰਦਾ ਵੀ ਨਿੱਕੇ।
ਆ ਬਿਲਕੁਲ ਜੀ ਪੱਕੀ ਥਾਂ ਦਾ ਕਰਦੇ ਪਏ ਆ।
ਹਾਂਜੀ, ਪੱਕੀ ਜਗ੍ਹਾ ਤੇ ਜਦੋਂ ਰਹਿ ਜਾਂਦੇ ਨੇ ਡੰਗਰ ਉਦੋਂ ਬਾਕੀ ਠੰਡੀ ਧੀਰੀ, ਕੋਈ ਇਹੋ ਜਿਹੀ ਗੱਲ ਨਹੀਂ, ਮੰਗਾ ਪਾਉਣ ਦੀ ਲੋੜ ਨਹੀਂ ਸੰਧੂ ਸਾਹਿਬ।
ਹੂੰ ਠੀਕ ਆ।
ਤੇ ਭਾਅ ਵੀ ਬਿਲਕੁਲ ਆਪਾਂ ਜਾਇਜ਼ ਹੀ ਕਰਨੇ ਅੱਜ।
ਲਓ ਵੀ ਆਹ ਥਣ ਲੇਵਾ ਇੱਕ ਵਾਰੀ ਹੋਰ ਦੋਸਤੋ ਵੇਖ ਲਓ ਬਹਿਣੀ ਬਾਈ ਵਾਲੀ ਸਾਈਡ ਤੋਂ, ਠੀਕ ਆ। ਤੇ ਸੰਦੀਪ ਵੀਰੇ ਲੈਣ ਦੇਣ ਦੀ ਗੱਲ ਕਰ ਦਈਏ ਫਿਰ ਹੁਣ।
ਸੰਧੂ ਸਾਹਿਬ ਮੁੱਲ ਇਹਦਾ ਵੀ ਪੰਤਾਲੀ ਹਜ਼ਾਰ ਕਰਦੇ ਆ, ਵੱਛੀ ਪੰਤਾਲੀ ਹਜ਼ਾਰ ਦੀ ਆ, ਚਾਲੀ ਦੀ ਦੇ ਦਈਏ ਜੀ।
ਹੂੰ ਚਾਲੀ ਹਜ਼ਾਰ ਦੀ ਨਹੀਂ ਦੇਣ ਨੂੰ ਤਾਂ ਦੇ ਦਈਏ, ਪਰ ਗੱਲ ਇੱਥੇ ਆ ਕੇ ਮੁੱਕਦੀ ਹੈ ਵੀ ਮਾਣ ਤਾਣ ਆਪਾਂ ਖੁੱਲ੍ਹਾ ਕਰਾਉਣਾ।
ਹਾਂਜੀ ਸੰਧੂ ਸਾਹਿਬ ਖੁੱਲੇ ਕਰਾਈ ਜਾਂਦੇ, ਫਿਰ ਮੁੜ ਕੇ ਇਹ ਨਾ ਹੋਵੇ ਮੈਨੂੰ ਲੱਭੇ ਕਾਕੜਾ।
ਆਹ ਮੈਂ ਦੱਸਾਂ ਕੀ ਚੱਕਰ ਹੀ ਵੀ ਆਪਣੇ ਭੈਣ ਭਰਾਵਾਂ ਲਈ ਬਸ ਕੋਈ ਸੌ ਦੋ ਸੌ ਰਹਿ ਜਾਵੇ, ਜਿਹੜੀ ਪਹਿਲਾਂ ਕਸਰ ਕੱਢਣੀ ਉਹ ਆਪਣੇ ਨੂੰ ਨਿਕਲ ਜੇ ਆਪਣੇ।
ਹਾਂਜੀ ਸੰਧੂ ਸਾਹਿਬ ਛੱਤੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਜੇ ਤੁਸੀਂ ਕਹਿ ਤਾ ਹੁਣ ਤੇ ਕਸਰ ਹੀ ਕੋਈ ਨਹੀਂ ਰਹਿ ਗਈ, ਬਾਹਰੋਂ ਮੈਨੂੰ ਨਹੀਂ ਛੱਤੀ ਦੀ ਮਿਲਣੀ ਕਦੋਂ।
ਠੀਕ ਹੈ ਜੀ, ਹਾਂ ਠੀਕ ਆ।
ਹਾਂ, ਵੱਛੀ ਬਹੁਤ ਜ਼ਿਆਦਾ ਚੰਗੀ ਆ।
ਲਓ ਜੀ ਛੱਤੀ ਹਜ਼ਾਰ ਦੀ, ਛੱਤੀ ਹਜ਼ਾਰ ਦੀ ਮਗਰ ਬੱਚਾ ਵੱਛੀ ਆ, ਬਹੁਤ ਸੋਹਣੀ ਜੋੜੀ, ਚੰਗੀ ਜੋੜੀ ਆ।
ਚਲੋ ਦੁੱਧ ਭਾਵੇਂ ਪੰਦਰਾਂ ਕਰ ਜੇ, ਚੌਦਾਂ ਕਰ ਜੇ, ਅਗਲੇ ਦੇ ਕਰਮਿਆ ਸੰਧੂ ਸਾਹਿਬ।
ਤੇ ਉਹ ਅਗਲੇ ਦੇ ਕਰਮਾਂ ਪਾਏ ਦਾ ਹਨਾ, ਦੁੱਧ ਪਾਏ ਦਾ ਦੋਸਤੋ ਸੇਵਾ ਦਾ, ਉਹਦੇ ਵਿੱਚ ਕੋਈ ਗਰੰਟੀ ਨਹੀਂ।
ਹਾਂਜੀ, ਤਾਜੀ ਸੂਈ ਹੈ ਜੀ, ਸਾਫ ਸੁਥਰੀ ਚੰਗੀ ਆ।
ਬਾਕੀ ਅੱਠ ਕਿਲੋ ਸੱਤ ਕਿਲੋ ਅੱਠ ਕਿਲੋ ਜਿੰਨਾ ਵੀ ਮੌਜੂਦਾ ਟਾਈਮ ਬੌਲਾ ਉਹਦੀ ਮੇਰਾ ਭਰਾ ਤੁਸੀਂ ਆਪਣੀ ਤਸੱਲੀ ਕਰ ਲਿਓ ਬੇਤੜਕ, ਠੀਕ ਆ
ਬੱਚਾ ਬੜਾ ਟੌਪ ਦਾ ਸੰਧੂ ਸਾਹਿਬ, ਬੱਚੇ ਬਹੁਤ ਜ਼ਿਆਦਾ ਸੋਹਣਾ ਬੱਚਾ।
ਠੀਕ ਆ। ਸੋ ਵਾਰ-ਵਾਰ ਵੀਰ ਸੰਦੀਪ ਵਿਖਾ ਰਿਹਾ, ਵੱਛੀ ਬਹੁਤ ਖੂਬਸੂਰਤ, ਗਿੱਲੇ ਨਾੜੂ ਤੇ ਬੱਚਾ।
ਪੈਂਤੀ ਹਜ਼ਾਰ ਦੀ ਸੰਧੂ ਸਾਹਿਬ ਮੈਨੂੰ ਮੱਛੀ ਜਾਪਦੀ ਇਹਦੀ।
ਹਾਂ ਹਾਂ ਠੀਕ ਆ। ਸੋ ਜਿਹੜੇ ਵੀਰਾਂ ਨੂੰ ਕਦਰ ਆ, ਜਿਹੜੇ ਵੀਰਾਂ ਨੂੰ ਸਮਝ ਆ, ਠੀਕ ਆ ਜੀ, ਉਹਨਾਂ ਨੂੰ ਪਤਾ ਵੀ ਕੋਈ ਜ਼ਿਆਦਾ ਮਹਿੰਗਾ ਨੀਗਾ ਮਾਲ, ਬਿਲਕੁਲ ਵਾਜਬ ਤੇ ਜਾਇਜ਼ ਰੇਟ ਦੇ ਵਿੱਚ ਦੋਸਤੋ ਮਿਲ ਜੂਗੀ, ਠੀਕ ਆ।
ਹਾਂਜੀ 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 ਹਾਂਜੀ
ਦੁੱਧ ਕਰਮ ਵਾਲੀ ਚੰਗੀ ਸੇਵਾ ਤੇ ਸੋਹਣਾ ਚਵਾਈ ਚੱਲੂਗੀ। ਲੈ ਵੀ ਸੰਦੀਪ ਇੱਕ ਜਰਸੀ ਦੀ ਡਿਮਾਂਡ ਵੀ ਪੂਰੀ ਕਰਦੀ।
ਜਰਸੀ ਆ ਗਈ ਵੱਛੀ ਸੰਧੂ ਸਾਹਿਬ। ਕਈ ਵੀਰ ਭਰਾ ਮੰਗਦੇ ਆ ਵੀ ਜਰਸੀ ਪਹਿਲਾਂ ਦੂਜਾ ਸੂਆ ਲੱਭ ਕੇ ਦਿਓ।
ਠੀਕ ਆ ਜੀ,
ਚਵਾਈ ਦੀ ਐਡੀ ਚੰਗੀ ਵੀ ਗੱਲ ਹੀ ਛੱਡ ਦੋ।
ਠੀਕ ਆ ਜੀ।
ਦੁੱਧ ਵੀ ਸੰਧੂ ਸਾਹਿਬ ਪਤਾ ਨਹੀਂ ਕਿੱਥੋਂ ਕੱਢੀ ਆਉਂਦੀ, ਚੱਡਾ ਦੇ ਦਾ ਨਿਗਾਹ ਜੇ, ਪਰ ਦੁੱਧ ਲੋ ਇਹਨੇ ਵੀਹ ਪੰਜਾਹ ਆ ਵੱਛੀ ਨੇ।
ਅੱਛਾ ਅੱਛਾ, ਪਤਾ ਨਹੀਂ ਲੱਗਣ ਡਿਆ ਕਿੱਥੋਂ ਕੱਢੀ ਆਉਂਦੀ।
ਮੈਂ ਨਾ ਸੰਧੂ ਸਾਹਿਬ ਪਤਾ ਨਹੀਂ ਲੱਗਦਾ ਤੇ
ਅੱਛਾ, ਇਹਨੂੰ ਦੇਣਾ ਚ ਸੰਦੀਪ ਕਿੰਨੇ ਹੋ ਗਏ ਆ?
ਇਹਨੂੰ ਹੋ ਗਏ ਹੋਣਗੇ ਸੰਧੂ ਸਾਹਿਬ ਕੋਈ, ਤੇ ਰੱਬ ਤੁਹਾਡਾ ਭਲਾ ਕਰੇ, ਚਾਰ ਪੰਜ ਦਿਨ ਹੀ ਹੋਏ ਸੂਈ ਨੂੰ।
ਚੌਂ ਪੰਜਾਂ ਕੁ ਦਿਨਾਂ ਦੀ ਸੂਈ ਆ।
ਠੰਡੀ ਧੀਰੀ ਬੜੀ ਆ, ਬਾਕੀ ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹੂੰ
ਦੁੱਧ ਵੀ ਬਹੁਤ ਚੰਗਾ ਇਹਦੇ ਥੱਲੇ।
ਹੂੰ ਲਓ ਦੋਸਤੋ ਚਾਰਾਂ ਪੰਜਾਂ ਦਿਨਾਂ ਦੀ ਸੂਈ ਆ ਤੇ ਸੂਆ ਮੇਰਾ ਭਰਾ ਆਪਦੀ ਸਮਝ ਨਾਲ ਦੂਜਾ ਦੂਜਾ ਕਹੂਗਾ ਵੈਸੇ।
ਦੂਜਾ ਦੂਜਾ ਸੰਧੂ ਸਾਹਿਬ ਦੂਜਾ
ਲਓ ਜੀ ਦੂਜਾ ਸੂਆ ਚੌਂ ਪੰਜਾਂ ਦਿਨਾਂ ਦੀ ਸੂਈ ਆ, ਮਗਰ ਬੱਚਾ, ਠੀਕ ਆ। ਵੈਸੇ ਨਾੜੂ ਨਾੜੂਗਾ ਬਿਲਕੁਲ ਬੱਚੇ ਦੇ ਨਾਲ ਹੀ ਆ।
ਬਰੀਡ ਮਸਲ ਚੰਗੀ ਆ, ਬਿਲਕੁਲ ਨਾੜ ਆ
ਆਹ ਦੇਖੋ ਜੀ, ਠੀਕ ਆ। ਤੇ ਐ ਬਿਲਕੁਲ ਜਿਹੜਾ ਪੱਕਾ ਬਾਰਾਂ।
ਸੰਧੂ ਸਾਹਿਬ। ਬਾਰਾਂ ਕਿਲੋ ਆ ਗਿਆਰਾਂ ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਭਾਵੇਂ ਕੰਡਾ ਲੈ ਆਵੇ ਤੇ ਭਾਵੇਂ ਧਾਰ ਬਣਾ ਮਾਰੇ।
ਹੂੰ
ਤੇ ਥਣ ਵੀ ਹੱਥੀਂ ਚਵਾਈ ਵਾਲਾ ਰੜਾ ਕੱਢ ਜਾਂਦੀ ਸੰਧੂ ਸਾਹਿਬ, ਲੰਮਾ ਥਣ ਵੀ ਪੂਰਾ ਲੰਮਾ ਕਰ ਜਾਂਦੀ ਆ।
ਹੂੰ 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 ਆਹ ਲਓ ਜੀ।
ਤੇ ਲਓ ਵੀਰ ਜੀ
ਹਾਂ ਸੰਦੀਪ ਐ ਨੂੰ ਤੋੜ ਦੇ ਇੱਕ ਵਾਰੀ ਲੰਮਾ। ਲਓ ਦੋਸਤੋ ਥਣ ਵੀ ਜਿਹੜੇ ਪੂਰੇ, ਇਹ ਨਹੀਂ ਹੈਗਾ ਵੀ ਛੋਟਾ ਥਣ ਆ, ਜਰਸੀ ਬੈੜਾ ਕਈ ਆਪਾਂ ਦੇਖਦੇ ਆਂ ਵੀ ਨਿੱਕੇ ਨਿੱਕੇ ਜਿਹੇ ਥਣ ਵੀ ਆ, ਪਰ ਜਿਹੜਾ ਹੱਥੀ ਚਵਾਈ ਆਰਾਮ ਨਾਲ ਕਰਵਾ ਦੂਗੀ। ਬਾਰਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ, ਪੰਜਾਂ ਦਿਨਾਂ ਦੀ ਸੂਈ ਆ, ਠੀਕ ਆ ਜੀ। ਤੇ ਬਾਕੀ ਕਰਮਾਂ ਵਾਲੀ ਕਰੂਗੀ ਕਮਾਲ, ਅੱਗੇ ਕੋਈ ਚੰਗੀ ਸੇਵਾ ਕਰ ਲੂਗਾ।
ਸੰਧੂ ਸਾਹਿਬ ਬਿਲਕੁਲ ਨਿੱਗਰ ਲੇਵਾ, ਦੁੱਧ ਬਹੁਤ ਜ਼ਿਆਦਾ ਬੈਠ ਥੱਲੇ।
ਹਾਂ
ਦੁੱਧ ਲਾਉਣਾ ਮਾਣੀ ਆਉਂਦਾ, ਬਾਕੀ ਕੋਈ ਤਸੱਲੀ ਕਰਕੇ ਲੈ ਜੇ ਆਪਦੀ ਵੀਰ ਜਿਹਨੇ ਵੀ ਖੜਨੀ।
ਸਹੀ ਹੈ ਜੀ, ਸਹੀ। ਤੇ ਹਾਈਟ ਨਾਰਮਲੀ ਦੋਸਤੋ ਆਪਾਂ ਦੇਖਦੇ ਆ ਬਾਹਲੀ ਛੋਟੀ ਨਹੀਂ ਗੀ, ਤੇ ਮੀਡੀਅਮ ਸਾਈਜ਼ ਆ। ਜਰਸੀਆਂ ਦੀ ਜੇਕਰ ਆਪਾਂ ਕੈਟਾਗਰੀ 'ਚ ਗੱਲ ਕਰੀਏ ਤਾਂ ਮੀਡੀਅਮ ਸਾਈਜ਼ ਦੇ ਵਿੱਚ ਆ, ਠੀਕ ਆ ਜੀ। ਇੱਕ ਬਾਹਲੀ ਛੋਟੀ ਜਰਸੀ ਆਉਂਦੀ ਉਹ ਨਹੀਂ ਗੀ, ਠੀਕ ਆ ਜੀ। ਇਹ ਤੋਂ ਥੋੜੀ ਜਿਹੀ ਪਲੱਸ ਜਾਂ ਕਹਿ ਲਈਏ ਮੀਡੀਅਮ ਹਾਈਟ ਦੇ ਵਿੱਚ। ਛੋਟੀ ਬੂਥੀ ਆਹ, ਫੇਸ ਕੁਆਲਿਟੀ ਆ, ਛੋਟੇ ਕੰਨ, ਠੀਕ ਆ ਜੀ। ਠੀਕ ਆ ਜੀ। ਲੈ ਵੀ ਸੰਦੀਪ, ਇਹ ਵੀਰ ਕਿੰਨੇ ਕੁ ਦੀ? ਹਾਂ ਨਾ।
ਸੰਧੂ ਸਾਹਿਬ ਮੁੱਲ ਇਹਦਾ ਕਰਦੇ ਪੰਤਾਲੀ ਹਜ਼ਾਰ ਰੁਪਈਆ, ਮੈਂ ਜਨਾ ਬਤਾਲੀ ਹਜ਼ਾਰ ਵੱਟ ਲਈ, ਜਰਸੀ ਲੱਭਦੀ ਨਹੀਂ ਜੇ।
ਆਹ ਅੱਛਾ ਜੀ।
ਹਾਂਜੀ,
ਨਹੀਂ ਪੱਟਣ ਨੂੰ ਜੀ ਤਾਂ ਕਰਦਾ ਪੰਤਾਲੀ ਵੱਟ ਲਈਏ ਹੈ, ਤੇ ਨਾ ਪੰਤਾਲੀ ਤੇ ਨਾ ਬਤਾਲੀ। ਹਾਂ ਨਾ ਜੀ ਗੱਲ ਕਰਦੀ ਆ ਸੈਂਤੀ ਹਜ਼ਾਰ ਦੀ ਵੀ ਯੈਸ ਨੋ ਵਾਲੀ ਗੱਲਬਾਤ ਹੀ।
ਸੈਂਤੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ। ਹਾਂਜੀ, ਹੋਰ ਹਜ਼ਾਰ ਛੱਡ ਦੋ, ਛੱਤੀ ਹਜ਼ਾਰ ਦੀ ਜਾਨ ਦਾ ਦੱਸੋ ਹੁਣ।
ਲਓ ਜੀ ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੀ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ, ਜਿਹੜਾ ਮਰਜ਼ੀ ਵੀਰ ਆ ਜਾ, ਦੋ ਡੰਗ ਚੋ ਕੇ ਤਸੱਲੀ ਕਰਕੇ ਖੜੇ।
ਹੂੰ ਲਓ ਵੀ ਦੋਸਤੋ, ਵੈਸੇ ਨਿੱਕਾ ਜਿਹਾ, ਬਿਲਕੁਲ ਜੀ ਬਿਲਕੁਲ।
ਇਹ ਨਾ ਕੋਈ ਸਮਝੇ ਵੀ ਚੱਡਾ ਨਿੱਕਾ ਜਿਹਾ, ਦੁੱਧ ਬਹੁਤ ਜ਼ਿਆਦਾ ਸੰਧੂ ਸਾਹਿਬ, ਨਿੱਗਰ ਲੇਵਾ ਇਹਦਾ। ਹਾਂਜੀ,
ਛੱਤੀ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ। ਵੀ ਅੱਜ ਉਹ ਗੱਲਬਾਤ ਆ ਵੀ ਦੋਸਤੋ ਵੀ ਬਿਲਕੁਲ ਕਸਰਾਂ ਕੁਸਰਾਂ ਹੀ ਕੱਢਤੀਆਂ ਵੀ ਜਿਹਨੂੰ ਕਹਿੰਦੇ, ਠੀਕ ਆ, ਬਿਲਕੁਲ ਛੋਟੇ ਰੇਟ ਆ।
ਮੈਂ ਨਾ ਸੰਧੂ ਸਾਹਿਬ ਆਪਾਂ ਗੱਲ ਨਹੀਂ ਛੱਡੀ ਕਰਨ ਵਾਲੀ ਹੈ।
ਵੀ ਜੇਕਰ ਸਿੱਧੇ ਜਿਹੇ ਲਫ਼ਜ਼ਾਂ ਵਿੱਚ ਕਹੀਏ ਤੇ ਵੀਰ ਸੰਦੀਪ ਗੱਲ ਕਰਦੀ ਹੈ ਵੀ ਵਹਿੜਾਂ ਦੀ ਖਾਸ ਤੌਰ ਤੇ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਅਜਮਾਲ ਫਿਰ ਆਪਣਾ?
ਸੰਧੂ ਸਾਹਿਬ ਅੱਜ ਆਪਣੇ ਕੋਲ ਪੈਂਤੀ ਹਜ਼ਾਰ ਤੋਂ ਲੈ ਕੇ ਤੇ ਯਾਨੀ ਕਿ ਪੈਂਹਠ ਹਜ਼ਾਰ ਦੇ ਵਿੱਚ ਵੀ ਮਾਲ ਜਿਹੜਾ ਹੈਗਾ ਵਾ।
ਆ ਪੈਂਹਠ ਹਜ਼ਾਰ ਦੇ ਵਿੱਚ, ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ ਵਹਿੜਾਂ ਦੀ ਕੈਟਾਗਰੀ ਆ, ਇਹ ਜਰਸੀ ਵਿਖਾਤੀ ਆਪਾਂ ਤੁਹਾਨੂੰ। ਹਾਂ ਨਾ ਵੀ ਤੁਹਾਨੂੰ ਬਿਲਕੁਲ ਕਸਰਾਂ ਕੁਸਰਾਂ ਕੱਢ ਕੇ ਰੇਟ ਜਿਹੜਾ ਸਿੱਧਾ ਕਰਤਾ। ਬਾਕੀ ਮੇਰਾ ਭਰਾ ਤੁਸੀਂ ਆਪਦੀ ਤਸੱਲੀ ਕਰ ਲਿਓ। ਤੇ ਸੰਦੀਪ ਆਹ ਗੱਭਣ ਵਹਿੜ ਆਪਣੇ ਕੋਲ ਆ ਗਈ।
ਇਹ ਵੀ ਆ ਗਈ ਸੰਧੂ ਸਾਹਿਬ, ਇਹ ਤੀਜਾ ਸੂਆ, ਠੰਡੀ ਧੀਰੀ ਵੇਖੋ ਕਿੱਡੀ ਹੈ, ਥਣ ਥੁਣ ਬੜਾ ਕੁਆਲਿਟੀ ਵਾਲਾ ਲੱਗਾ, ਅਜੇ ਝੋਲੀ ਝਾਲੀ ਚੰਗੀ ਬਣਾਉਂਗੀ, ਢਿੱਲ ਹੈਗੀ ਹੈ ਜੀ,
ਠੀਕ ਹੈ ਜੀ। ਹੂੰ ਲਓ ਜੀ। ਸੋ ਢਿੱਲਾ ਢਿੱਲਾ ਕਾਫੀ ਦੋਸਤੋ ਲੇਵੇ ਹਵਾਨੇ ਦੇ ਵਿੱਚ ਢਿੱਲਾਂ ਕਾਫੀ ਆ, ਤੇ ਇਹ ਵੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ।
ਠੰਡੀ ਧੀਰੀ ਕਸਮ ਕਰਾਓ ਜੀ ਸੰਧੂ ਸਾਹਿਬ। ਇੱਕ ਮਾੜੀ ਆ ਫੋੜ ਜੀ ਫੁੱਟੀ ਆ, ਇੱਕ ਬੰਨੇ ਨਹੀਂ ਹੈਗੀ ਆਵੇ ਆ ਆ ਵੇਖੋ, ਆ ਵੇਖੋ
ਹਾਂ ਹਾਂ, ਇੱਕ ਬੰਨੇ ਸਿੰਘ ਹੈਗਾ ਤੁਸੀਂ ਵੇਖੋ, ਇੱਕ ਬੰਨੇ ਦਗਾਇਆ ਦੋਸਤੋ, ਇੱਕ ਬੰਨੇ ਨਹੀਂ ਫੋਟ, ਇੱਕ ਬੰਨੇ ਫੋਟ ਕਿਤੇ ਪੁੰਗਰਾਈ ਤੇ ਬਿਲਕੁਲ।
ਫੋੜ ਪੁੰਗਰਾ ਜੀ ਸੰਧੂ ਸਾਹਿਬ, ਕਿਸੇ ਡਾਕਟਰ ਨੇ ਚਲੋ ਘੱਟ ਲੱਗ ਗਿਆ ਹੋਊਗਾ।
ਤੇ ਹਾਂ ਕੋਈ ਗੱਲ ਨਹੀਂ।
ਹਾਂਜੀ,
ਲਓ ਦੋਸਤੋ ਬਾਕੀ ਸੂਏ ਮੇਰਾ ਵੀਰ ਆਪਦੀ ਸਮਝਣਾ ਤੁਸੀਂ ਵੀ ਮੰਨ ਸਕਦੇ ਜੇ, ਤੇ ਜਾਂ ਮੰਨ ਲੈ ਕੋਈ ਵੀਰ ਦੂਜਾ ਮੰਨ ਲੈ, ਠੀਕ ਆ ਜੀ।
ਸੂਆ ਜਿੰਨਾ ਮਰਜ਼ੀ ਮੰਨ ਲੈ ਸੰਧੂ ਸਾਹਿਬ ਕੋਈ ਆਪਣਾ। ਹਾਂਜੀ
ਉਹ ਅੱਗੇ ਕਿਸੇ ਭਰਾ ਦੀ ਆਪੋ ਆਪਣੀ ਸਮਝ ਆ। ਤੇ ਸੰਦੀਪ ਦਿਨ ਵੈਸੇ ਕਿੰਨੇ ਕੁ ਲੈਂਦੀ ਆ?
ਸੰਧੂ ਸਾਹਿਬ ਨੇ ਹਫਤਾ ਲਾਏ ਨਾ ਜੀ ਇਹਦੀ।
ਹਫਤਾ ਕੱਢ ਜੂਗੀ ਅਜੇ।
ਹਾਂਜੀ,
ਲਓ ਵੀ ਬਾਕੀ ਥਣਾ ਥੁਣਾ ਵਾਲੇ ਪਾਸੇ ਦੋਸਤੋ ਪੂਰਾ ਰੋਬ ਆ ਇਸ ਵੈੜ ਦਾ ਵੀ, ਤੇ ਹਵਾਨਾ ਲੇਵਾ ਤੁਸੀਂ ਵੇਖ ਲਓ।
ਮੈਂ ਨਾ ਸੰਧੂ ਸਾਹਿਬ ਚਾਹੇ ਕੋਈ ਇਹਦੇ ਥਣਾ ਨੂੰ ਹੱਥ ਬਣਾ ਲਵੇ, ਆਪਾਂ ਗਰੰਟੀ ਨਾਲ ਭੇਜ ਦਾਂਗੇ।
ਠੀਕ ਆ ਜੀ।
ਥਣਾ ਜਾਂ ਆਪਣੇ ਵਾਲ ਫਿਰ ਕਿਸੇ ਡੰਗਰ ਦੇ ਬਣਾਊਗਾ, ਥਣਾ ਦਾ ਵੀ ਭਾਰ ਦੀ ਫੁੱਲ ਗਰੰਟੀ ਆਪਣੀ ਸਾਰੀ।
ਹੂੰ ਤਾਂ ਦੋਸਤੋ ਮੇਨ ਜਿਹੜੀ ਗੱਲ ਆ, ਗੱਭਣ ਪਸ਼ੂ ਆ, ਗੱਭਣ ਵੈੜ ਆ, ਤੇ ਥਣਾ ਦੀ ਭਾਰ ਪਿੱਛੇ ਦੀ ਉਹ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਉਹਦੀ ਤਸੱਲੀ ਆ ਪੂਰੀ। ਤੇ ਬਣ ਜੂਗੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰੂਗੀ। ਹਜੇ ਤੁਸੀਂ ਵੇਖ ਸਕਦੇ ਜੀ ਵੀ ਪੰਜਾਹ ਪਰਸੈਂਟ ਪੰਜਾਹ ਕੁ ਪਰਸੈਂਟ ਜਿਹੜਾ ਦੋਸਤੋ ਲੇਵਾ ਬਣਾ ਕੇ ਤਿਆਰ ਕਰੀ ਖੜੀ ਆ। ਢਿੱਲਾਂ ਵੱਟ ਬੂਟ ਕਾਫੀ ਅਜੇ ਲੇਵੇ ਦੇ ਵਿੱਚ।
ਬਹੁਤ ਚੰਗੀ ਸੰਧੂ ਸਾਹਿਬ ਕ੍ਰੋਸ ਅੰਗ ਦੇ ਵਿੱਚ ਫਰਿੱਜਾਂ ਹੀ ਜਿੰਨੀਆਂ ਹੈਗੀਆਂ ਸਾਰੀਆਂ ਅੱਜ ਆਪਣੇ ਕੋਲ।
ਹਾਂ ਲਓ ਜੀ ਫਰਿੱਜਾਂ ਹੀ ਅੱਜ, ਠੀਕ ਆ ਜੀ, ਕਿਤੇ ਵਰਲਪੂਲ ਦੀ, ਕਿਤੇ ਗੋਦਰੇਜ ਦੀ।
ਹਾਂਜੀ ਹਾਂਜੀ, ਤੇ ਭਾਅ ਵੀ ਬਿਲਕੁਲ ਜਾਇਜ਼ ਹੈ ਜੀ।
ਹਾਂ ਠੀਕ ਆ ਜੀ, ਠੀਕ ਆ। ਲੈ ਵੀ ਥਣ ਚੱਡੇ ਵਾਲੇ ਪਾਸਿਓਂ ਦੋਸਤੋ ਨੋ ਡਾਊਟ ਆਹ ਦੇਖੋ ਬੈਕ ਸਾਈਡ ਤੋਂ।
ਬਹੁਤ ਸੋਹਣਾ ਥਣ ਕਰਮਾਂ ਵਾਲੀ ਦਾ, ਨੋਕ ਵਾਲਾ ਮੁੱਠੀ ਮੁੱਠੀ ਥਣ। ਲੈ ਵੀ ਸੰਦੀਪ ਵੀਰੇ, ਗੱਭਣ ਵੈੜ ਆ, ਇਹ ਕਿੰਨੇ ਦੀ ਦੇਵਾਂਗੇ?
ਸੰਧੂ ਸਾਹਿਬ ਵੱਛੀ ਤੇ ਮੈਨੂੰ ਬਤਾਲੀ ਹਜ਼ਾਰ ਦੀ ਜਾਪਦੀ ਆ, ਬਾਕੀ ਇਹ ਚੋਂ ਹੁਣ ਮਾਨਤਾਨ ਕਰਨਾ ਪੈਣਾ ਮੈਨੂੰ ਜਾਪਦੀ।
ਅੱਜ ਆਪ ਦਾ ਤੁਹਾਨੂੰ ਬਹੁਤ ਕੁਛ ਹੈ, ਕੋਈ ਸ਼ੱਕ ਨਹੀਂਗਾ ਵੀਰ।
ਹਾਂਜੀ,
ਸੰਦੀਪ ਅੱਗੋਂ ਮਾਲ ਵੀ ਪਸ਼ੂ ਪੈਸਾ ਭਰ ਕੇ ਰਕਮ ਲਾ ਕੇ ਖਰੀਦਿਆ ਜਾਂਦਾ।
ਮੁੱਲ ਨਾ ਸੰਧੂ ਸਾਹਿਬ ਮਿਲਦਾ ਵਾ ਮਾਲ।
ਬਿਲਕੁਲ
ਹੁਣ ਚੱਕਰ ਪਤਾ ਕਿ ਜਿੱਥੇ ਵੀ ਜਾਈਦਾ ਹਰ ਇੱਕ ਨੂੰ ਅਗਲੇ ਨੂੰ ਪਤਾ ਹੁੰਦਾ ਮੇਰੀ ਚੀਜ਼ ਕਿੰਨੇ ਦੀ ਆ, ਹਰ ਕੋਈ ਸਿਆਣਾ ਵਾ ਆਪਦੇ ਘਰ ਨੂੰ।
ਸਹੀ ਹੈ ਜੀ, ਸਹੀ ਹੈ ਜੀ,
ਬਾਕੀ ਚਲੋ ਸੌਦੇ ਕਰਨੇ ਬੜੇ ਜ਼ਿਆਦੇ ਔਖੇ ਆ ਸੰਧੂ ਸਾਹਿਬ, ਜਦੋਂ ਬਾਹਰ ਜਾਈਦਾ ਇੱਕ ਵਾਰੀ ਥੋੜੀ ਜਾਈਦਾ, ਚਾਰ ਚਾਰ ਪੰਜ ਪੰਜ ਵਾਰੀ ਜਾ ਕੇ ਪਸ਼ੂ ਲੈਣਾ ਪੈਂਦਾ ਜੀ ਬਾਹਰ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਕੋਈ ਸਾਰੇ ਭੈਣ ਭਰਾ ਰੇਟ ਲਵਾ ਕੇ ਦਿੰਦੇ ਆ ਜੀ।
ਰੇਟ ਲਵਾ ਕੇ ਦਿੰਦੇ ਆ ਜੀ।
ਹਾਂਜੀ ਸੰਧੂ ਸਾਹਿਬ ਇਹਦਾ ਮੁੱਲ ਕਰਦੇ ਆਪਾਂ ਬਤਾਲੀ ਹਜ਼ਾਰ ਰੁਪਈਆ, ਸੈਂਤੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ, ਸੈਂਤੀ ਦੀ ਦੇ ਦਈਏ ਜੀ।
ਅੱਛਾ, ਤੇ ਆਪਾਂ ਅੱਜ ਹਾਂਜੀ ਸੈਂਤੀ ਹਜ਼ਾਰ ਦੀ, ਠੀਕ ਹੈ ਜੀ। ਕੋਈ ਹੋਏਗਾ ਕੋਈ ਵਿੰਗ ਵਾਲ ਵਲਛਲ ਹੈਗਾ ਕੱਢ ਦਈਏ ਉਹ ਵੀ
ਫਿਰ ਹਜ਼ਾਰ ਉਤਲਾ ਡਾ ਦੋ, ਛੱਤੀ ਦੀ ਜਾਨ ਦੋ, ਹੋਰ ਹੁਣ ਵਾਲ ਫਿਰ ਕੀ ਕੱਢਣੇ ਜੀ।
ਛੱਤੀ ਹਜ਼ਾਰ ਦੀ। ਲੈ ਵੀ
ਅੱਜ ਤਾਂ ਭਾਅ ਹੀ ਨਿੱਕੇ ਨਿੱਕੇ, ਅੱਜ ਤਾਂ ਉੱਡਦੀਆਂ ਵਾਲੇ ਭਾਅ ਹੀ ਆ ਜੀ।
ਲਓ ਦੋਸਤੋ, ਪਹਿਲਾਂ ਹੀ ਇਹ ਬਰਫ਼ ਦੇ ਗੋਲੇ ਹੀ ਆ, ਵੈਸੇ ਗਰਮੀ ਨਾਲ ਪਸੀਨਾ ਬਿਲਕੁਲ ਚੋਈ ਜਾਂਦਾ ਜਿਵੇਂ, ਤੇ ਮੌਸਮ ਜਿੰਨਾ ਮਰਜ਼ੀ ਗਰਮ ਆ ਪਰ ਰੇਟ ਬੜੇ ਠੰਡੇ ਆ ਬਿਲਕੁਲ ਐ।
ਹਾਂਜੀ, ਰੇਟ ਠੰਡੇ ਸੰਧੂ ਸਾਹਿਬ, ਗਾਈਆਂ ਠੰਡੀਆਂ, ਕੋਈ ਘਰਕਦੀਆਂ ਨਹੀਂ, ਲੈਣਾ ਨਹੀਂ ਦੇਣਾ ਨਹੀਂ।
ਹਾਂ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਛੱਤੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਥਣ ਦੇ ਵਾਲੇ ਪਾਸੇ ਆਪਾਂ ਤੁਹਾਨੂੰ ਸੱਜੇ ਖੱਬੇ ਉੱਪਰ ਹੀ ਫਿਰ ਦਿਖਾ ਦਈਏ। ਆਹ ਦੇਖੋ ਜੀ, ਠੀਕ ਆ ਜੀ, ਛੱਤੀ ਹਜ਼ਾਰ ਦੇ ਵਿੱਚ ਮਿਲ ਜੂਗੀ ਗੱਭਣ। ਸੋ ਨਾਰਮਲ ਰੇਟ ਆ ਦੋਸਤੋ, ਨਾਰਮਲ ਕਿਸਾਨ ਫਾਰਮਰ ਵੀਰ, ਜਿਹੜੇ ਛੋਟੇ ਫਾਰਮਰ ਵੀਰ ਆ, ਚਾਹੇ ਠੀਕ ਆ ਜੀ ਜਿੰਨਾ ਥੋੜਾ ਘੱਟ ਤੋਂ ਘੱਟ ਪੈਸਾ ਖਰਚ ਕਰਨਾ ਚਾਹੁੰਦੇ ਆ, ਤੇ ਮੈਨੂੰ ਲੱਗਦਾ ਵੀ ਬਿਲਕੁਲ ਭਾਅ ਪੜਤੇ ਵਾਲੇ ਪਸ਼ੂ ਆ, ਪਹਿਲ ਦੇ ਆਧਾਰ ਤੇ ਪਹਿਲੇ ਪਹਿਲੇ ਫੋਨਾਂ ਤੇ ਸੌਦਾ ਕਰਨ ਵਾਲੀ ਗੱਲਬਾਤ ਆ। ਤੇ ਵੈੜ ਚੰਗੀ ਹੱਥ ਪਾ ਸਕਦੇ ਹੋ ਤੁਸੀਂ। ਤੇ ਸੰਦੀਪ ਲੈ ਵੀ ਆਹ ਝੋਟੀ ਬੜੀ ਕਮਾਲ ਆ।
ਝੋਟੀ ਸੰਧੂ ਸਾਹਿਬ ਆ ਗਈ ਦੂਜੇ ਸੂਏ, ਬਹੁਤ ਜ਼ਿਆਦੀ ਵੱਡੀ ਆ, ਦੁੱਧ ਨੂੰ ਵੀ ਬੜੀ ਜ਼ਿਆਦੀ ਖਰੀ ਆ।
ਹਾਂ ਹੂੰ ਇਹ ਵੀ ਗੱਭਣ ਹੀ ਆ ਫਿਰ ਹੈ।
ਤੇ ਅਜੇ ਗੱਭਣਿਆ ਸੰਧੂ ਸਾਹਿਬ, ਇਹ ਸ਼ਹਿਦ ਹੀ ਆਉਂਦਾ ਜੇ ਇਹਨੇ ਬਹੁਤ ਜ਼ਿਆਦੀ ਬੰਨਾ। ਚਲੋ ਆਪਾਂ ਵੀਡੀਓ 'ਚ ਵਿਖਾ ਦਿੰਨੇ ਆ ਭੈਣ ਭਰਾਵਾਂ ਨੂੰ, ਜੇ ਨਾ ਵੇਖਦਾ ਆਪਾਂ ਸੂਈ ਵੇਚਣਾਗੇ, ਆਪਾਂ ਨੂੰ ਧੁੜਕ ਕੋਈ ਨਹੀਂ।
ਹੂੰ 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 ਲਓ ਦੋਸਤੋ, ਇੱਕ ਵਾਰੀ ਪੂਰਾ ਆਪਾਂ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਬਾਅਦ ਵਿੱਚ। ਇੱਕ ਵਾਰੀ ਪੂਰਾ ਸਟਰਕਚਰ ਤੁਸੀਂ ਦੇਖ ਲਓ, ਹਾਈਟ, ਕੱਦ, ਲੈਂਥ ਫੁੱਲ ਬੜਾ ਫੁੱਲ, ਸਫਾਈ ਵੇਖੋ,
ਸਫਾਈ ਵੇਖੋ ਕਿੱਡੀ ਆ, ਬਿਲਕੁਲ ਨਿੱਗਰ ਲੇਵਾ ਸੰਧੂ ਸਾਹਿਬ।
ਠੀਕ ਆ ਜੀ। ਲੇਵੇ ਦੀ ਵੀ ਨਿੱਗਰ, ਚੌੜਾ ਪਿੱਠ ਪੂੜਾ, ਚਗਾਠਾ ਚਗੂਠਾ ਕਰਮਾਂ ਵਾਲੀ। ਬਹੁਤ ਘੱਟ ਪਸ਼ੂ ਜਿਹੜੇ ਦੋਸਤੋ ਐਡੀਆਂ ਝੋਟੀਆਂ ਜਵਾਨ ਐਡੇ ਵੱਡੇ ਕੱਦ ਬੁੱਤ ਦੇ ਵਿੱਚ ਹੁੰਦੀਆਂ ਅਕਸਰ ਝੋਟੀਆਂ।
ਸੰਧੂ ਸਾਹਿਬ ਏਡੇ ਨਗੀਨੇ ਬਹੁਤ ਘੱਟ ਲੱਭਦੇ ਆ ਜੀ, ਇਹ ਤੇ ਬੜਾ ਫਿਰ ਕੇ ਲੱਭੀ ਦਾ ਮਾਲ।
ਹਾਂ ਲਓ ਜੀ, ਲੰਬਾ ਫੇਸ, ਆਹ ਕੁਆਲਿਟੀ ਹੈ ਵੇਖੋ ਜੀ ਫੇਸ ਦੀ, ਤੇ ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਆ।
ਚਲੋ ਝੋਟੀ ਬਹੁਤ ਜ਼ਿਆਦਾ ਸੁਥਰੀ ਆ ਜਿਹੜੇ
ਅੱਛਾ ਸੰਦੀਪ, ਦੇਣੇ ਤੇ ਕਿੰਨੇ ਕੁ ਵੈਸੇ ਅਜੇ ਪਏ ਆ?
ਸੰਧੂ ਸਾਹਿਬ ਇਹਨੇ ਹਫਤਾ ਲੈ ਜਾਣਾ, ਬਹੁਤ ਜ਼ਿਆਦਾ ਝੋਟੀ ਪਾਉਂਦੀ ਆ। ਪਹਿਲੇ ਸੂਏ ਆਪਾਂ ਵੇਖਿਆ ਵਾ, ਰਿਕਾਰਡ ਵੀ ਚੰਗਾ ਉਹਨਾਂ ਬੰਦਿਆਂ ਕੋਲ ਜਿਹੜੇ ਵੀਰਾਂ ਤੋਂ ਲਈ ਆ।
ਹੈਂ ਹੂੰ
ਛੇ ਸੱਤ ਮੱਝਾਂ ਉਹਨਾਂ ਕੋਲ ਸਾਰੀਆਂ ਇਹਦੇ ਵੇਚ ਦੇਣੀਆਂ, ਯਾਨੀ ਕਿ ਉਹਨਾਂ ਦਾ ਕਾਰੋਬਾਰ ਕਮਾਣਾ ਦਾ ਜੀ।
ਅੱਛਾ ਜੀ,
ਤੇ ਬਾਕੀ ਦੁੱਧ ਵਾਲੇ ਪਸ਼ੂ ਬੜੇ ਉਹਨਾਂ ਦੇ, ਉਹ ਸਾਰੇ ਪਸ਼ੂ ਉਧਰੋਂ ਆਏ ਜਾਂਦੇ।
ਹਾਂ ਹਜੇ ਨਾਰਮਲ ਲੈ ਜਾਓ ਪੰਜ ਚਾਰ ਕੇ
ਹਾਂਜੀ, ਹਫਤਾ ਮੰਨ ਕੇ ਚੱਲੋ ਸੰਧੂ ਸਾਹਿਬ।
ਹਫਤਾ।
ਥਣ ਵੇਖੋ ਕਿੱਡਾ ਛੱਲੀ ਵਾਲਾ ਲੱਗਾ, ਦੋਹਰਾ ਥਣ ਲੱਗਾ ਝੋਟੀ ਨੂੰ, ਤੇ ਸਫਾਈਆਂ ਵੇਖਿਓ ਕਿੱਡੀਆਂ ਝੋਟੀ ਦੀਆਂ।
ਹੂੰ ਆਹ ਦੇਖੋ ਭਰਾਵੋ, ਠੀਕ ਆ। ਸੋ ਇੱਕ ਵਾਰੀ ਲੰਬਾ ਤੋਰ ਕੇ ਦੋਸਤੋ ਇੱਕ ਸਾਈਡ ਤੁਹਾਨੂੰ ਦਿਖਾਉਣੇ ਆ, ਇਧਰੋਂ ਮਾਰੋ ਮਾੜੀ ਝਾਤ। ਆਹ ਵੇਖੋ ਜੀ, ਆਰਡਰ ਉਡਰ ਦੀ ਬੜੀ ਪੱਕੀ ਵੇਖੋ ਦੋਸਤੋ, ਠੀਕ ਆ ਜੀ। ਐ ਕਹਿ ਲਈਏ ਆਪਾਂ ਜਿਵੇਂ ਫਿਕਸ ਚੱਡਾ ਪੂਰਾ। ਹਜੇ ਲੇਵਾ ਭਰਨਾ ਇਹਨੇ ਪੂਰਾ ਪੰਜਾਂ ਚੌਂ ਦਿਨਾਂ ਦੇ ਵਿੱਚ, ਕਹਿ ਲਓ ਹਫਤੇ ਦੇ ਵਿੱਚ ਵਿੱਚ ਜਿੰਨੀ ਤਿਆਰੀ ਕਰਨੀ ਚਾਹੀਦੀ ਇਹਨੂੰ ਇਹਨੂੰ ਕਰਨੀ ਚਾਹੀਦੀ ਹੈ ਦੋਸਤੋ, ਕਿਉਂਕਿ ਕੱਦ ਕੁੱਦ ਬਹੁਤ ਵੱਡਾ ਹੈ, ਢਾਂਚਾ ਢੂੰਚਾ ਬੜਾ ਹੈ ਇਸ ਝੋਟੀ ਦਾ, ਸਿੰਗਲ ਹੱਡੀ ਦੀ ਆ ਤੇ ਬਹੁਤ ਸੋਹਣੇ ਵਜਨ ਵਜੂਦ ਵਿੱਚ ਆ ਵੇਖੋ।
ਸੰਧੂ ਸਾਹਿਬ ਪਹਿਲੇ ਸੂਏ ਦਾ ਤੇਰਾਂ ਕਿਲੋ ਦਾ ਰਿਕਾਰਡ ਆ ਝੋਟੀ ਦਾ।
ਅੱਛਾ ਜੀ, ਹੂੰ ਠੀਕ ਹੈ ਜੀ।
ਹਾਂਜੀ
ਸੋ ਕਰਮ ਵਾਲੀ ਸਫਾਈਆਂ ਸਫਾਈਆਂ ਵੇਖੋ ਦੋਸਤੋ ਲੇਵੇ ਵਾਲੇ ਪਾਸਿਓਂ, ਠੀਕ ਆ ਜੀ। ਸੋ ਵਾਰ-ਵਾਰ ਜ਼ਿਕਰ ਤਾਂ ਕਨਫਰਮ ਕਰਾ ਰਿਹਾ ਮੈਂ, ਲੇਵੇ ਵਾਲੇ ਪਾਸਿਓਂ ਦੋਸਤੋ ਪਸ਼ੂ ਮਾੜਾ ਨਹੀਂ ਹੋਣਾ ਚਾਹੀਦਾਗਾ। ਤੇ ਬਾਕੀ ਕਰਮ ਵਾਲੀ ਦੇ ਵਿੱਚ ਸਿਫਤ ਹੀ ਸਿਫਤ ਆ, ਕੱਦ ਹਾਈਟ ਨੂੰ ਲੈ ਕੇ, ਸੁਹਾਪਣ ਨੂੰ ਲੈ ਕੇ, ਆਰਡਰ ਕੁਆਲਿਟੀ ਨੂੰ ਲੈ ਕੇ, ਠੀਕ ਆ ਜੀ।
ਲਾਮਾ ਹੀ ਕੋਈ ਨਹੀਂ ਸੰਧੂ ਸਾਹਿਬ ਇਹਦੇ ਵਿੱਚ।
ਆਹ ਦੇਖੋ, ਠੀਕ ਆ ਜੀ। ਤੇ ਮੁੱਲ ਜਿਹੜਾ ਇਹਦਾ ਵੀ ਦੋਸਤੋ ਨਾਰਮਲ ਤੋਰਾ ਫੇਰਾ ਕਰਕੇ ਹਰ ਕੋਈ ਭੈਣ ਭਰਾ ਨੇ ਕਿਉਂਕਿ ਏਰੀਆ ਗਾਹ ਕੇ ਵੇਖਿਆ ਹੁੰਦਾ, ਤੇ ਇਹਦਾ ਮੁੱਲ ਜਿੰਨਾ ਵੀ ਅੱਜ ਦੇ ਸਮੇਂ ਹੋਊਗਾ ਤਿਆਰੀ ਵਾਲਾ ਜਾਂ ਸੂਣ ਤੋਂ ਬਾਅਦ, ਉਹ ਸਾਰੇ ਵੀਰਾਂ ਨੂੰ ਪਤਾ ਵੀ ਚਲੋ ਉਨੇ ਕੁ ਦਿਨਾਂ ਦਾ ਕੋਈ ਫਰਕ ਵੱਖਰਾ ਹੋ ਜਾਂਦਾ ਕੰਮ ਕਰਦਾ। ਫਿਲਹਾਲ ਅੱਜ ਆਪਾਂ ਪੁੱਛਾਂਗੇ ਵੀਰ ਸੰਦੀਪ ਤੋਂ। ਸੰਦੀਪ, ਅੱਜ ਝੋਟੀ ਆਪਾਂ ਸੇਲ ਕਰਦੇ ਹਾਂ, ਕਿੰਨੇ ਦੀ ਹੋਊਗੀ?
ਸੰਧੂ ਸਾਹਿਬ ਜੇ ਤੇ ਆਪਾਂ ਸੂਈ ਸਵਾਈ ਵੇਚੀਏ, ਆਪਾਂ ਝੋਟੀ ਇੱਕ ਪੰਦਰਾਂ ਤੋਂ ਇੱਕ ਸੌ ਰੁਪਈਆ ਘੱਟ ਵੀ ਨਹੀਂ ਦੇਣੀ।
ਹਾਂਜੀ। ਹੂੰ
ਅੱਜ ਆਪਾਂ ਜੈਸ ਨੂੰ ਜਿਹੜੀ ਝੋਟੀ ਦੇ ਦੇਣੀ ਨਾ, ਮੁੱਲ ਕਰਾਉਣ ਨੂੰ ਭਾਵੇਂ ਇੱਕ ਪੰਜੀ ਕਰਾ ਲਓ, ਵੀਹ ਕਰਾ ਲਓ, ਇੱਕ ਪੰਜ ਦੀ ਝੋਟੀ ਦੇਵਾਂਗੇ।
ਹੂੰ ਹੂੰ ਇੱਕ ਪੰਜ ਦੀ
ਇੱਕ ਪੰਜ ਦੀ ਹਾਂ ਨਾ ਦੇਣੀ ਆ ਸੰਧੂ ਸਾਹਿਬ ਝੋਟੀ।
ਲੈ ਵੀ।
ਬਾਕੀ ਤਸੱਲੀ ਕਰਕੇ ਜਿਹੜੇ ਵੀਰ ਨੇ ਆਉਣਾ, ਚਾਹੇ ਤਿੱਪ ਕੇ ਤਸੱਲੀ ਕਰਕੇ ਲੈ ਜੇ।
ਹੂੰ
ਜੇ ਕੋਈ ਤਿੱਪਣ ਚ ਫਾਲਟ ਹੋਵੇ ਸੰਧੂ ਸਾਹਿਬ, ਮੈਂ ਗੱਡੀ ਦਾ ਕਿਰਾਇਆ ਵੀਰਾਂ ਨੂੰ ਸਾਰਾ ਦਊਂਗਾ, ਤੇਲ ਖਰਚਾ ਦਊਂਗਾ ਜਿਹੜਾ ਵੀਰ ਕੋਈ ਦੂਰ ਆਉਂਦਾ।
ਹਾਂ ਹਾਂ ਸਹੀ ਆ।
ਕੋਈ ਥਣਾਂ 'ਚ ਵਲ ਫਿਰ ਹੋਵੇ, ਕੋਈ ਭਾਰ ਦੀ ਗੱਲ ਹੋਵੇ ਤੇ ਫੁੱਲ ਆਪਣੀ ਦੋਵਾਂ ਚੀਜ਼ਾਂ ਦੀ ਗਰੰਟੀ ਆ।
ਹੂੰ ਲਓ ਦੋਸਤੋ, ਅੱਗੇ ਕਰਮ ਅਣਜਲ ਭਿੜਨੇ ਆ।
ਬਾਕੀ ਚਲੋ ਅਗਲੇ ਦੇ ਦੁੱਧ ਵੀ ਪਾਏ ਦਾ।
ਇੱਕ ਪੰਜ ਦੀ ਤੁਹਾਨੂੰ ਅੱਜ ਮਿਲ ਜੂਗੀ। ਬਾਕੀ ਬਹੁਤ ਸੋਹਣਾ ਵਿਖਾਲਾ, ਥਣ ਚੱਡੇ ਦੀ ਬਹੁਤ ਸਾਫ ਸੁਥਰੀ। ਆਹ ਵੇਖੋ ਕਰਮ ਵਾਲੀ ਨੂੰ ਥਣ ਦੇਵਾ ਕਿਹੜਾ ਲੱਗਾ, ਠੀਕ ਆ ਜੀ। ਤੇ ਢਿੱਲ ਵੇਖੋ ਤੁਸੀਂ, ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਢਿੱਲ ਕਾਫੀ ਆ। ਸੋ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਆਪਾਂ ਚੰਗੀ ਖਾਸੀ ਉਮੀਦ ਕਰ ਸਕਦੇ ਹਾਂ ਵੀ ਝੋਟੀ ਤੋਂ ਸੋਹਣਾ ਖੁੱਲ ਰਹੀ ਹੈ ਥੱਲਿਓਂ ਤੇ ਸੋਹਣਾ ਬਣੂਗੀ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਸਾਰੇ ਜਾਣਕਾਰ ਨੇ, ਖਿਡਾਰੀ ਵੀਰ ਆ, ਤੁਸੀਂ ਆਪਦਾ ਸੋਚ ਸਮਝ ਦੇ ਨਾਲ ਸੌਦਾ ਕਰ ਲਿਓ, ਠੀਕ ਆ। ਚੰਗੀ ਪਿਆਰੀ ਝੋਟੀ, ਦੂਜਾ ਸੂਆ ਸੂਣ ਵਾਲੀ, ਠੀਕ ਆ। ਇੱਕ ਪੰਜ ਦੀ ਯੈਸ ਨੋ, ਇੱਕ ਪੰਜ ਦੀ ਹਾਂ ਨਾ ਜਿਹੜੀ ਇਹ ਤੁਹਾਨੂੰ ਮਿਲ ਜੂਗੀ। ਵੇਨ ਵੂਨ ਕਾਫੀ ਸੋਹਣੀਆਂ ਮੋਟੀਆਂ ਦੋਵੇਂ ਪਾਸੇ। ਆਹ ਥਣ ਦੇ ਇੱਕ ਵਾਰੀ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਪਸ਼ੂ ਜਿਹੜੇ ਦੋਸਤੋ ਅੱਜ ਸਾਰੇ ਕਮਾਲ ਦੇ ਆ। ਵੈਸੇ ਪਸ਼ੂ ਹਰ ਵਾਰ ਜਿਹੜੇ ਪਸ਼ੂ ਚੰਗੇ ਹੁੰਦੇ ਆ, ਵਾਜਬ ਰੇਟਾਂ ਦੇ ਉੱਪਰ ਹੁੰਦੇ ਆ। ਤੇ ਸੰਦੀਪ, ਹੋਰ ਕੋਈ ਗੱਲਬਾਤ?
ਬਾਕੀ ਸੰਧੂ ਸਾਹਿਬ ਗੱਲਬਾਤ ਇਹ ਆ ਵੀ ਝੋਟੀ ਵੀ ਜਿਹੜੀ ਆਪਾਂ ਕੋਈ ਮਹੀਂ ਵੀ ਲੈਂਦੇ, ਆਪਾਂ ਕੋਈ ਖੋਲਾ ਖਪਟਾ ਨਹੀਂ ਲੈਂਦੇ, ਚਲੋ ਆਪੋ ਆਪਣੀ ਵੇਚ ਹੁੰਦੀ ਹੈ ਜੀ।
ਸਹੀ ਹੈ।
ਆਪਾਂ ਖਰਾ ਹੀ ਡੰਗਰ ਲੈਣਾ, ਨਿੱਕੇ ਸਿੰਗ ਦਾ ਹੀ ਡੰਗਰ ਲੈਣਾ, ਸੋਹਣਾ ਸਾਫ ਸੁਥਰਾ ਮਾਲ ਲੈਣਾ ਤੇ ਸਾਫ ਸੁਥਰਾ ਹੀ ਵੇਚਣਾ।
ਹੂੰ ਵੇਚਣਾ।
ਕੱਲ ਤੁਸੀਂ ਪਰਸੋਂ ਵੀਡੀਓ ਪਾ ਕੇ ਗਏ ਜਾਂ ਸੰਧੂ ਸਾਹਿਬ, ਮੈਨੂੰ ਇਹ ਤਾਂ ਤੁਸੀਂ ਇੱਥੋਂ ਵੀਡੀਓ ਜੇ ਪਾ ਕੇ ਗਏ ਤੇ ਤੁਸੀਂ ਵੱਧ ਤੋਂ ਵੱਧ ਗਏ ਹੋਗੇ ਤੇ ਪੱਟੀ ਮੋੜ ਤੇ ਗਏ ਹੋਗੇ ਤੇ ਦੋਵੇਂ ਝੋਟੀਆਂ ਵੇਚ ਗਈਆਂ, ਦੋ ਦਸ ਮਿੰਟ ਵੀ ਨਹੀਂ ਲੱਗੇ ਜੀ।
ਹੂੰ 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 ਹੂੰ
ਹਾਂਜੀ, ਗੱਲ ਤੇ ਸੁਥਰਾ ਮਾਲ ਹੋਵੇ, ਭਾਅ ਚ ਮਾਲ ਹੋਵੇ ਤੇ ਉਸੇ ਲਈ ਵਿਕਦਾ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ।
ਹਾਂਜੀ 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 ਸੰਧੂ ਸਾਹਿਬ, ਬਾਕੀ ਚਲੋ ਪਸ਼ੂ ਆਪਣੇ ਬਾਹਰ ਵੀ ਖਲੋਤੇ ਆ, ਲੈ ਖੜਾ ਖੜੇ ਆ ਚਾਰ ਪੰਜ, ਆਹ ਸੇਲ ਹੋ ਗਏ ਤੇ ਸਵੇਰੇ ਉਹ ਵੀ ਆਪਾਂ ਲੈ ਆਉਣੇ, ਪਰਸੋਂ ਫਿਰ ਵੀਡੀਓ ਪਾਵਾਂਗੇ ਜੀ।
ਹਾਂ ਸਹੀ ਹੈ।
ਹਾਂਜੀ
ਤਾਂ ਦੋਸਤੋ ਵੈਸੇ ਨਗ ਅੱਜ ਅੱਠ ਦਸ ਨਗ ਨੇ ਟੋਟਲ, ਪਰ ਜਿਹੜੇ ਵਿਖਾਏ ਆਪਾਂ ਤੁਹਾਨੂੰ ਇਹ ਛੇ ਨਗ ਦਿਖਾਏ ਆ, ਠੀਕ ਆ ਜੀ। ਤੇ ਮੇਰਾ ਭਰਾ ਰੂਟੀਨ ਦੇ ਵਿੱਚ ਕੰਮ ਬਾਈ ਸੰਦੀਪ ਕਰਦਾ। ਤੇ ਭੁੱਲਰ ਡੇਅਰੀ ਫਾਰਮ ਪਿੰਡ ਸੁਰ ਸਿੰਘ ਆ, ਠੀਕ ਆ ਜੀ। ਸੁਰ ਸਿੰਘ ਤੋਂ ਜਿਹੜੀ ਸੜਕ ਭੁੱਚਰ ਪਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਬਿਲਕੁਲ ਸੈਂਟਰ 'ਚ ਪਿੰਡ ਪੈ ਜਾਂਦਾ ਭੁੱਚਰ ਦੇ ਤੇ ਸੁਰ ਸਿੰਘ ਦੀ, ਬਿਲਕੁਲ ਇਸੇ ਸੜਕ ਦੇ ਉੱਪਰ ਬਿਲਕੁਲ ਸੈਂਟਰ 'ਚ ਹਵੇਲੀਆਂ ਬਾਹਰ ਬਾਈਕਾਂ, ਠੀਕ ਆ।
ਤੇ ਆਓ ਆਪਣੀ ਨਰਕ ਪਰਖਾ ਤਸੱਲੀ ਕਰੋ ਦੋਸਤੋ, ਜਿੰਨੇ ਪਸ਼ੂ ਵੀ ਤੁਹਾਨੂੰ ਦਿਖਾਈ ਦੇ ਆ ਮੇਰਾ ਵੀਰ।
ਮੈਂ ਕਹਿੰਦਾ ਸੰਧੂ ਸਾਹਿਬ, ਜਿਹੜੇ ਵੀਰ ਨੇ ਵੀ ਆਪਣੇ ਤੋਂ ਪਸ਼ੂ ਲੈਣਾ ਨਾ, ਆਪਣੇ ਘਰੇ ਆਵੇ, ਆਪਣੇ ਕੋਲ ਰਹਿਣ ਬਹਿਣ ਦਾ ਜੁਗਾੜ ਸਾਰਾ ਹੈਗਾ ਵਾ।
ਹਾਂ ਹੂੰ ਹੂੰ
ਦੋ ਡੰਗ ਚੋ ਕੇ ਤਸੱਲੀ ਕਰਕੇ, ਗੱਡੀ ਦੀ ਸੁਵਿਧਾ ਇੱਥੇ ਹੈਗੀ, ਇੱਥੋਂ ਕਰਕੇ ਦਵਾਂਗੇ, ਦਰਮਾਨ ਨਾਲ ਆਪਦਾ ਪਸ਼ੂ ਲੈ ਕੇ ਜਾਵੇ।
ਲੈ ਕੇ ਜਾਵੇ।
ਆਪਾਂ ਨੂੰ ਇੱਕ ਰੁਪਈਏ ਦਾ ਵੀ ਯਾਨੀ ਕਿ ਇਹਨਾਂ ਵਿੱਚ ਵਾਰ ਫੇਰ ਕੋਈ ਨਹੀਂ ਹੈਗਾ। ਹਾਂਜੀ
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਵੈਸੇ ਰਹਿਣ ਸਹਿਣ ਦਾ ਅਰੇਂਜਮੈਂਟ ਵੀ ਪੂਰਾ ਹੈ, ਰੋਟੀ ਪਾਣੀ ਦੀ ਸੁਵਿਧਾ, ਚਾਹ ਪਾਣੀ ਦੀ ਸੁਵਿਧਾ, ਠੀਕ ਆ ਜੀ, ਉਹ ਬਿਲਕੁਲ ਪ੍ਰੋਵਾਈਡ ਹੋ ਜੂਗੀ ਤੁਹਾਨੂੰ। ਤੇ ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ, ਪੰਜਾਬ ਦੇ ਕਿਸੇ ਕੋਨੇ 'ਚ ਆਉਣਾ, ਚਾਹੇ ਪੰਜਾਬ ਤੋਂ ਆਊਟ ਆਫ ਸਟੇਟ ਦੀ ਗੱਲ ਕਰ ਲਈਏ, ਉਧਰੋਂ ਆਉਣਾ ਕਿਸੇ ਵੀਰ ਨੇ, ਰਹਿਣ ਸਹਿਣ ਦੀ ਰੋਟੀ ਪਾਣੀ ਦੀ ਪੂਰੀ ਸੁਵਿਧਾ ਦੋਸਤੋ। ਕੋਈ ਵੀਰ ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਤੇ ਸੰਦੀਪ ਇੱਕ ਨੰਬਰ ਵੀਰੇ ਬੋਲੀ।
ਸੰਧੂ ਸਾਹਿਬ, ਨੰਬਰ ਆਪਾਂ ਅੱਜ ਦੋ ਦੇਵਾਂਗੇ ਜੀ।
ਹਾਂ
ਇੱਕ ਹੈਗਾ ਅਠਾਨਵੇਂ ਇੱਕ ਛਿਆਲੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਚੁਰਾਸੀ ਤਿੰਨ ਸੌ ਸੱਤਰ ਅਠੱਤੀ ਨੌ ਸੌ ਉਨਤਾਲੀ।
ਹਾਂ ਠੀਕ ਆ ਜੀ, ਠੀਕ ਆ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਲਓ ਵੀ ਭਰਾਵੋ, ਇਹ ਸਨ ਵੀਰ ਸੰਦੀਪ ਭੁੱਲਰ ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਸੀਗੀ। ਤੇ ਮਾਲ ਇਸੇ ਤਰ੍ਹਾਂ ਦੋਸਤੋ ਲਿਆ ਖੜਾ ਹੁੰਦਾ ਵੀਰ ਨੇ, ਤੇ ਇਹ ਮਾਲ ਸੇਲ ਹੋ ਜਾਊਗਾ। ਨਵੇਂ ਪਸ਼ੂ ਆ, ਅੱਜ ਭਲਕ ਕੱਲ ਪਰਸੋਂ ਤੱਕ ਨਵੇਂ ਤੁਹਾਨੂੰ ਫੇਰ ਇਸ ਕਿੱਲੇ ਦੇ ਉੱਪਰ ਵੇਖਣ ਦੇ ਵਿੱਚ ਮਿਲ ਜਾਣਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।